ਬਰਾੜ ਸਾਹਿਬ, ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਗਿਆ, ਜਿੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਸਾਹਿਬ ਆਏ।
ਹੂੰ ਹੂੰ
ਅਸੀਂ ਉਦੋਂ ਛੋਟੇ ਸੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ।
ਅੱਛਾ।
ਤੁਸੀਂ ਬੱਚੇ ਹੋ, ਜਿਵੇਂ ਅਕਸਰ ਅਕਸਰ ਅਸੀਂ ਵੀ ਹੁਣ ਕਹਿ ਦਿੰਦੇ ਆ ਜਵਾਕਾਂ ਨੂੰ, ਆਪਾਂ ਵੀ ਕਹਿ ਦਿੰਦੇ ਜਵਾਕਾਂ ਨੂੰ ਵੀ ਤੁਸੀਂ ਬਾਹਰ ਚੱਲੋ।
ਬੱਚਾ ਕਹਿ ਕਹਿੰਦੇ ਹੁੰਦੇ ਆ ਉਹ ਜਵਾਕਾਂ ਨੂੰ ਹਾਂ, ਬਾਹਰ ਚਲੋ। ਹਾਂ
ਅਸੀਂ ਸਾਰਿਆਂ ਨੇ ਸਲਾਹ ਬਣਾਈ ਵੀ ਯਾਰ ਇਹਨਾਂ ਨੇ ਆਪਾਂ ਨੂੰ ਅੰਦਰ ਕਿਉਂ ਨਹੀਂ ਜਾਣ ਦਿੱਤਾ।
ਹਾਂ
ਨਾਲੇ ਅਸੀਂ ਉਹਨਾਂ ਨੂੰ ਗੁੱਸਾ ਵੀ ਹੋਏ ਵੀ ਬੁੜਿਆਂ ਨੂੰ ਬਾਹਰ ਆ ਕੇ ਬੋਲਦੇ, ਜਿਵੇਂ ਜਵਾਕ ਉਵੇਂ ਵੀ ਕੀਤਾ ਹਨਾ।
ਆ ਬੋਲਦੇ ਹਾਂ, ਉਹ ਬੱਚੇ।
ਤੇ ਅਗਲੇ ਦਿਨ ਅਸੀਂ ਸਕੀਮ ਬਣਾ ਲਈ, ਯਾਰ ਇਲੈਕਸ਼ਨ ਚੱਲਦੇ ਆ, ਆਪਾਂ ਵੀ ਕਿਸੇ ਨੂੰ ਸੱਦੀਏ।
ਹਾਂ
ਆਂਦੇ ਯਾਰ ਆਪਾਂ ਕਿਹਨੂੰ ਸੱਦੀਏ?
ਹਾਂ
ਤੇ ਸਾਡਾ ਪਿਛੋਕੜ ਕਾਂਗਰਸੀ ਆ ਪਰਿਵਾਰ ਦਾ।
ਹਾਂ।
ਤੇ ਮੈਂ ਕਿਹਾ ਯਾਰ ਬਰਾੜ ਸਾਹਿਬ ਨੂੰ ਸੱਦ, ਉਹਨੂੰ ਪ੍ਰੋਗਰਾਮ ਨਾ ਕਰਨ ਦੇਣਾ, ਵੀ ਨਹੀਂ ਕਰਨ ਦੇਣਾ, ਇਹ ਰਾਜਨੀਤਿਕ ਪ੍ਰੋਗਰਾਮ ਆ।
ਅੱਛਾ। ਹਾਂ ਹਾਂ ਹਾਂ, ਸਹੀ ਹੈ।
ਅਸੀਂ ਕਿਹਾ ਵੀ ਕੱਲ੍ਹ ਵਾਲਾ ਕੀ ਸੀ, ਵੀ ਜਿਹੜਾ ਤੁਸੀਂ ਕੀਤਾ ਸੀ ਉਹ ਕੀ ਸੀ, ਅਸੀਂ ਤਾਂ ਬਾਈ ਕਰਾਂਗੇ।
ਹਾਂ ਹਾਂ ਹਾਂ।
ਉਸ ਤੋਂ ਬਾਅਦ ਜਗਤਾਰ ਜੀ ਸਾਡੇ ਗੁਰਦੁਆਰਾ ਸਾਹਿਬ ਮਤਾ ਪਾਤਾ ਵੀ ਰਾਜਨੀਤਿਕ ਫੰਕਸ਼ਨ ਹੀ ਨਹੀਂ ਕਰਨਾ। ਉਹ ਹੋਇਆ, ਪਰ ਉਸ ਤੋਂ ਬਾਅਦ ਨਹੀਂ ਹੋਇਆ ਨਾ।
ਉਹ ਤੋਂ ਬਾਅਦ ਹੀ ਹੋਇਆ। ਹਾਂ
ਸਾਨੂੰ ਗਿਆਨ ਨੂੰ ਅਗਲੇ ਦਿਨ ਬਰਾੜ ਸਾਹਿਬ ਨੇ ਜਾਣਾ ਸੀ ਪਿੰਡਾਂ ਪੁੰਡਾਂ ਨੂੰ, ਸਾਨੂੰ ਬਰਾੜ ਸਾਹਿਬ ਨੇ ਪੈਸੇ ਦਿੱਤੇ,
ਹਾਂ ਹਾਂ
ਖਣੀ ਪੰਦਰਾਂ ਸੌ ਰੁਪਈਆ ਦਿੱਤਾ ਕਿ ਕਿੰਨੇ ਦਿੱਤੇ ਵੀ ਤੁਸੀਂ ਗੱਡੀ ਕਰਾਓ।
ਹਾਂ
ਤੇ ਅਸੀਂ ਕਿਹਾ ਵੀ ਯਾਰ ਆਪਣੀਆਂ ਕਿਹੜਾ ਉੱਥੇ ਵੋਟਾਂ ਹੈਗੀਆਂ, ਸਾਡੇ ਚੋਂ ਇੱਕ ਮੁੰਡਾ ਸਿਆਣਾ ਸੀ, ਉਹ ਕਹਿੰਦਾ ਯਾਰ ਆਪਾਂ ਕਰਾਂਗੇ ਕੀ, ਚੱਲ ਆਪਾਂ ਸਕੂਟਰਾਂ ਤੇ ਚੱਲ ਵੜਦੇ ਹਾਂ ਅੱਜ ਤਾਂ।
ਹੂੰ ਹਾਂ।
ਅਸੀਂ ਸਕੂਟਰਾਂ ਤੇ ਚੱਲੇ।
ਬਈ ਜਦ ਕਿ ਕਾਂਗਰਸ ਚੋਂ ਇੱਧਰ ਆਏ ਸੀ, ਅਕਾਲੀ ਦਲ ਚ ਆਏ ਸੀਗੇ।
ਹਾਂ, ਅਕਾਲੀ ਦਲ ਚ ਗਏ ਸੀ, ਪਰ ਪਰ ਜਿਹੜਾ ਸਾਡਾ ਦਿਲ ਆ ਉਹ ਕਾਂਗਰਸ ਵਾਸਤੇ ਧੜਕਦਾ ਸੀ।
ਅ ਅ ਬੱਬੂ ਵੀ ਤਾਂ ਹੀ ਇੱਧਰ ਆ ਗਿਆ ਮਗਰੋਂ ਹਨਾ।
ਫਿਰ ਹੁਣ ਗੱਲ ਇਉਂ ਵੀ ਜਿੱਥੇ ਜਿੱਥੇ ਵੇਖੋ ਕਹਿੰਦੇ ਹੁੰਦੇ ਆ ਵੀ ਵੀ ਜਦੋਂ ਆਪਦੇ ਘਰੋਂ ਸਾਨੂੰ ਧੱਕਾ ਵੱਜਿਆ, ਕੈਪਟਨ ਅਮਰਿੰਦਰ ਸਿੰਘ ਜਿਹੜਾ ਅੱਜ ਆਪ ਜਿਹੜਾ ਅੱਜ ਆਪ ਬੀਜੇਪੀ 'ਚ ਫਿਰਦਾ, ਸਾਨੂੰ ਤੇ ਇਹਨੇ ਕੱਢਿਆ ਸੀ, ਜਿੱਦੇ ਇਹ ਨਿਕਲ ਗਿਆ ਸੀ ਫਿਰ ਆਪ ਦਾ ਹੁਣ ਪੂਰਾ ਨਹੀਂ ਹੁੰਦਾ ਉਹਨੂੰ, ਫਿਰ ਕੀ ਕਰੀਏ, ਸੁਪਨਾ ਤਾਂ ਹੈਗਾ ਹੁਣ ਪੂਰਾ।
ਅ, ਹਾਂ। ਮੇਰੇ ਕੋਲ ਫੋਟੋ ਅੱਜ ਵੀ ਪਈ ਆ ਉਹ। ਹਾਂ ਹਾਂ। ਆ ਹੋਵੇ ਹਨਾ। ਹੈ ਕੀ ਸੁਪਨਾ ਰਘਬੀਰ ਸਿੰਘ ਦਾ, ਕੀ ਸੁਪਨਾ ਹੈਗਾ? ਹੈ ਪਤਾ ਤਾਂ ਲੱਗ ਗਿਆ ਨਾ ਲੋਕਾਂ ਨੂੰ।
ਨਹੀਂ ਨਹੀਂ ਯਾਰ ਮੇਰਾ ਵੀ ਜੀ ਕਰਦਾ ਐਮਐਲਏ ਬਣਾ ਯਾਰ, ਬੜਾ ਮੇਰਾ ਜੀ ਕਰਦਾ, ਪਰ ਮੈਨੂੰ ਇੰਨਾ ਪਤਾ ਮੈਨੂੰ ਕਿਸੇ ਨੇ ਨਗਰ ਕੌਂਸਲ ਦਾ ਪ੍ਰਧਾਨ ਨਹੀਂ ਬਣਾਉਣਾ।
ਐਮਐਲਏ ਦਾ ਸੁਪਨਾ ਅਹ, ਵੀ ਉਹ- ਹੂੰ ਹੂੰ
ਸਾਡੇ ਫਰੀਦਕੋਟ ਦੇ ਲੋਕਾਂ ਨੇ, ਅਸੀਂ ਅਕਸਰ ਕਹਿੰਦੇ ਹੁੰਦੇ ਹਾਂ ਫਰੀਦਕੋਟੋਂ ਉੱਠਿਆ ਬਾਬਰੋਲਾ, ਇਹ ਦਿੱਲੀ ਜਾ ਕੇ ਰੁਕਦਾ।
ਹੂੰ। ਨਹੀਂ, ਬਾਕੀ ਫਰੀਦਕੋਟ ਦੀ ਗੱਲ ਕਰੀਏ, ਜਿੰਨੇ ਵੀ ਸੰਘਰਸ਼ ਚੱਲੇ ਆ ਮੇਰੇ ਹਿਸਾਬ ਨਾਲ ਸਰਕਾਰ ਹਲਾਈ ਹੈ।
ਇਹਨਾਂ ਨੇ ਕਦੀ ਕੋਈ ਨਹੀਂ ਹਾਰਿਆ, ਹਾਰੇ ਨਹੀਂ ਕੋਈ ਸੰਘਰਸ਼ ਵੀ, ਪਰ ਲੋਕ ਸਾਥ ਦਿੰਦੇ ਆ ਫਰੀਦਕੋਟ ਦੇ ਲੋਕਾਂ ਦਾ ਬੜਾ ਧੰਨਵਾਦ ਕਰਦੇ ਆ ਅਸੀਂ ਮੋਰਚੇ ਵੱਲੋਂ, ਜਲ ਜੀਵਨ ਬਚਾਓ ਮੋਰਚੇ ਵੱਲੋਂ ਲੋਕਾਂ ਦਾ ਬਹੁਤ ਧੰਨਵਾਦ।
ਹੂੰ, ਸਰਕਾਰ ਵੀ ਹਲਾਈ ਹੈ। ਹੂੰ ਹੂੰ।
ਪਹਿਲੇ ਪਹਿਲੀ ਤਾਂ ਗੱਲ ਸਾਡੇ ਆਪਦੇ ਹੀ ਨਹੀਂ ਇਕੱਠੇ ਹੁੰਦੇ, ਸਾਨੂੰ ਕੋਈ ਜਿਹੜਾ ਮਰਜ਼ੀ ਬੋਲ ਜਾਂਦਾ। ਉਹ ਪਰਸੋਂ ਇਹਨਾਂ ਦਾ ਮਲੰਗ ਜਿਹਾ ਐਮਐਲਏ ਉਹ ਤੋਂ ਰਾਮਪੁਰੇ ਵਾਲਾ, ਉਹ ਇਹਨਾਂ ਦਾ ਤੇਸੇ ਨਾਲ ਦਿਮਾਗ ਘੜਿਆ ਜੀ, ਇਹਨਾਂ ਦੀ ਮੈਂ ਪੱਗ ਖਿਲਾਰ ਦੂੰ ਜੀ, ਮੈਂ ਉਹ ਕਰ ਦੂੰ, ਫਿਰ ਮਾਫੀਆਂ ਮੰਗਦੇ ਆ।
ਹਾਂ ਹਾਂ। ਪਰ ਕਾਫੀ ਚੀਜ਼ਾਂ ਜ਼ਿੰਦਗੀ 'ਚ ਇਹ ਜਿਹੀਆਂ ਆ ਜਾਂਦੀਆਂ ਨਾ ਵੀ ਮੈਂ ਕਿਉਂਕਿ ਉਹੀ ਗੱਲ ਆਪਾਂ ਯਾਰੀ ਦੀ ਗੱਲ ਕੀਤੀ ਵੀ ਯਾਰ ਇੱਕ ਦੋ ਹੀ ਹੋਣ ਵਧੀਆ ਹੋਣ ਤਾਂ ਚੰਗਾ ਰਹਿੰਦਾ ਨਾ ਵੀ ਚਲੋ ਸ਼- ਹਾਂ ਵੀ ਇੱਕ ਹਾਂ ਹਾਂ
ਹਾਂ ਬਿਲਕੁਲ, ਹਾਂ ਬਿਲਕੁਲ, ਯਾਰ ਬਾਹਲੇ ਨਹੀਂ ਇੱਕ ਦੋ ਹੀ ਹੋਣ, ਪਰ ਹੁਣ ਉਹ ਵੀ ਜਿਹੜੇ ਖੜਨ ਵਾਲੇ ਹੋਣ, ਵੀ ਇਹ ਨਾ ਹੋਣ ਵੀ ਤੁਹਾਨੂੰ ਆਉਂਦਿਆਂ ਨੂੰ ਵੇਖ ਕੇ ਤੇ ਮੱਥੇ 'ਤੇ ਤਿਉੜੀਆਂ ਪੈ ਜਾਣ ਵੀ ਯਾਰ ਆਹ ਕਿੱਥੋਂ ਆ ਗਿਆ, ਖੁਸ਼ ਹੋ ਜਾਣ ਵੇਖ ਕੇ ਵੀ ਸਾਡਾ ਯਾਰ।
ਆ ਕਿੱਥੋਂ ਆ ਗਿਆ।
Khabarnama ਨਾਲ ਜੁੜੇ ਹੋਏ ਸਾਰੇ ਸਰੋਤਿਆਂ ਦਾ ਸਵਾਗਤ ਹੈ। ਇੱਕ ਵਾਰ ਫੇਰ ਅਸੀਂ ਪੋਡਕਾਸਟ ਸ਼ੁਰੂ ਕਰਨ ਲੱਗੇ ਆ, ਕਿਉਂਕਿ ਕਾਫੀ ਸਮਾਂ ਪਹਿਲਾਂ ਕੀਤਾ ਸੀ ਤੇ ਦੁਬਾਰਾ ਕੁਝ ਕਾਰਨਾਂ ਕਰਕੇ ਨਹੀਂ ਕਰ ਸਕੇ ਤੇ ਹੁਣ ਦੁਬਾਰਾ ਸ਼ੁਰੂਆਤ ਕੀਤੀ ਆ। ਅੱਜ ਪਹਿਲਾ ਪੋਡਕਾਸਟ ਕਰਦੇ ਆ। ਸਾਡੇ ਨਾਲ ਅਕਸਰ ਹੀ ਤੁਸੀਂ ਸਾਡੇ ਚੈਨਲ ਤੇ ਦੇਖਿਆ ਹੋਊ ਰਘਬੀਰ ਜੀ। ਤੇ ਰਘਬੀਰ ਜੀ, ਪੋਡਕਾਸਟ ਵਿੱਚ ਤੁਹਾਡਾ ਸਵਾਗਤ ਹੈ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਅੱਜ ਆਪਾਂ ਅਕਸਰ ਹੀ ਸਵਾਲ ਸੂਲ ਤਾਂ ਚੁੱਕਦੇ ਰਹੇ ਨੇ ਸਰਕਾਰਾਂ ਤੇ, ਅਸੀਂ ਵੀ ਕਰਦੇ ਰਹੇ, ਤੁਸੀਂ ਵੀ ਚੁੱਕਦੇ ਰਹਿੰਦੇ ਆ। ਤੇ ਅੱਜ ਥੋੜੀ ਜ਼ਿੰਦਗੀ ਬਾਰੇ ਗੱਲਾਂ ਕਰ ਲਈਏ ਵੀ ਤੁਹਾਡੀ ਅੱਜ ਥੋੜੇ ਆਪਣਾ ਜ਼ਿੰਦਗੀ ਬਾਰੇ ਦੱਸੋ ਵੀ ਕਿਵੇਂ ਸਟਾਰਟਿੰਗ ਆਏ ਤੇ ਪੜ੍ਹ ਪੁੜ ਕੇ ਤੇ ਮਗਰੋਂ ਇੱਧਰ ਲੀਡਰ ਦੇ ਪਾਸੇ ਕਿਵੇਂ ਆ ਗਏ ਤੁਹਾਨੂੰ?
ਦੇਖੋ, ਇਸ ਵਿਸ਼ੇ ਤੇ ਆਪਾਂ ਇੱਕ ਵਾਰੀ ਪਹਿਲਾਂ ਵੀ ਗੱਲ ਕੀਤੀ ਸੀ।
ਹਾਂ,
ਜ਼ਿੰਦਗੀ ਜ਼ਿੰਦਗੀ ਜਿੰਦਾਬਾਦ।
ਜਿੰਦਾਬਾਦ। ਹਾਂ,
ਮੈਂ ਰਾਮਗੜੀਆ ਬਰਾਦਰੀ ਨੂੰ ਬਿਲੋਂਗ ਕਰਦਾ।
ਹੂੰ ਹਾਂ
ਮੇਰੇ ਡੈਡੀ ਸਰਦਾਰ ਜਸਵੰਤ ਸਿੰਘ ਜੀ ਚਨਾਈ ਦੇ ਰਾਜਗਿਰੀ ਦੇ ਮਿਸਤਰੀ ਨੇ, ਠੇਕੇਦਾਰੀ ਕੀਤੀ ਉਹਨਾਂ ਨੇ।
ਹੂੰ ਹੂੰ
ਅਸੀਂ ਤਿੰਨ ਭੈਣ ਭਾਈ ਆ। ਇੱਕ ਭੈਣ ਆ ਮੇਰੀ ਜਿਹੜੀ ਮੋਗੇ ਵਿਆਹੀ ਹੋਈ ਹੈ, ਇੱਕ ਛੋਟਾ ਭਰਾ ਤੇ ਇੱਕ ਮੈਂ, ਅਸੀਂ ਦੋਨੋਂ ਇਕੱਠੇ ਰਹਿੰਦੇ ਹਾਂ।
ਹੂੰ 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 ਹੂੰ
ਪੜ੍ਹਾਈ ਤੋਂ ਬਾਅਦ ਸਾਡੇ ਸਵਰਗੀਆ ਸਰਦਾਰ ਅਵਤਾਰ ਸਿੰਘ ਜੀ ਬਰਾੜ, ਮੇਰੇ ਗੁਰੂ ਵੀ ਕਹਿ ਲਓ, ਜਿਨ੍ਹਾਂ ਨੇ ਮੈਨੂੰ ਰਾਜਨੀਤੀ ਦੇ ਵਿੱਚ ਉਂਗਲ ਫੜ ਕੇ ਚੱਲਣਾ ਸਿਖਾਇਆ,
ਹੂੰ ਹੂੰ ਹੂੰ
ਉਹਨਾਂ ਦੇ ਚਲੇ ਜਾਣ ਤੋਂ ਬਾਅਦ ਇਕੱਲੇ ਬੱਬੂ ਬਰਾੜ ਨੂੰ ਜਾਂ ਹਲਕੇ ਨੂੰ ਜੋ ਘਾਟਾ ਪਿਆ ਉਹ ਤਾਂ ਪਿਆ ਹੀ ਹੈ, ਪਰ ਮੈਨੂੰ ਕਈ ਵਾਰੀ ਐਂ ਲੱਗਦਾ ਹੁੰਦਾ ਹੈ ਵੀ ਮੈਨੂੰ ਬੱਬੂ ਬਰਾੜ ਤੋਂ ਵੱਧ ਘਾਟਾ ਪਿਆ।
ਹੂੰ ਹੂੰ ਕਿਉਂਕਿ ਨੇੜਤਾ ਥੋੜੀ ਕਾਫੀ ਦੇਖੀ ਗਈ ਉਹਨਾਂ ਨਾਲ, ਬੱਬੂ ਬਰਾੜ ਨਾਲ ਹੁਣ ਵੀ।
ਬੱਬੂ ਬਰਾੜ ਜੀ ਮੇਰੇ ਵੱਡੇ ਭਾਈ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਵੀ ਨੇ ਕਾਂਗਰਸ ਪਾਰਟੀ ਦੇ।
ਹੂੰ
ਭਲਾਂ ਦੀ ਉਹ ਮੈਨੂੰ ਬਰਾੜ ਸਾਹਿਬ ਤੋਂ ਵੱਧ ਪਿਆਰ ਕਰਦੇ ਨੇ ਅੱਜ ਵੀ, ਪਰ ਮੈਨੂੰ ਇਹ ਮਹਿਸੂਸ ਹੁੰਦਾ ਵੀ ਉਹਨਾਂ ਦੇ ਜਾਣ ਦਾ ਮੈਨੂੰ ਜ਼ਿਆਦਾ ਘਾਟਾ ਪਿਆ।
ਹੂੰ ਹੂੰ ਹੂੰ
ਉਹ ਜਦੋਂ ਮੈਂ ਛੋਟਾ ਜਿਹਾ ਸੀ ਤੇ ਇਲੈਕਸ਼ਨ ਆਏ ਐਮਐਲਏ ਦੇ, ਅਸੀਂ ਪੰਜ ਛੇ ਮੁੰਡੇ ਸੀ।
ਹੂੰ ਹੂੰ
ਇੱਕ ਸਾਡਾ ਦੋਸਤ ਹੈ ਹਰਪ੍ਰੀਤ ਸਿੰਘ ਮਾਸਟਰ ਹੈ,
ਹੂੰ
ਇੱਕ ਜਤਿੰਦਰ ਸਿੰਘ ਸੀ, ਇੱਕ ਨਿਰਭੈ, ਇੱਕ ਮੇਰਾ ਦੋਸਤ ਸਾਡਾ ਦੋਸਤ ਸੀ ਡੀਸੀ ਲਖਵੀਰ ਸਿੰਘ ਡੀਸੀ, ਅੱਜ ਕੱਲ੍ਹ ਮੇਰੇ ਖਿਆਲ ਸ਼ਾਇਦ ਉਹ ਦੁਬਈ ਸੈਟਲ ਹੈ, ਤੇ ਇੱਕ ਦੋ ਹੋਰ ਹੋਣੇ ਜਿਨ੍ਹਾਂ ਦੇ ਮੈਨੂੰ ਨਾਂ ਯਾਦ ਨਹੀਂ।
ਹੂੰ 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 ਹੂੰ
ਬਰਾੜ ਸਾਹਿਬ, ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਗਿਆ ਜਿੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਸਾਹਿਬ ਆਏ।
ਹੂੰ ਹੂੰ
ਅਸੀਂ ਉਦੋਂ ਛੋਟੇ ਸੀ, ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ।
ਅੱਛਾ, ਬੱਚਾ ਕਹਿ ਕਹਿੰਦੇ ਹੁੰਦੇ ਆ ਉਹ ਜਵਾਕਾਂ ਨੂੰ
ਤੁਸੀਂ ਬੱਚੇ ਹੋ, ਜਿਵੇਂ ਅਕਸਰ ਅਕਸਰ ਅਸੀਂ ਵੀ ਹੁਣ ਕਹਿ ਦਿੰਦੇ ਹਾਂ ਜਵਾਕਾਂ ਨੂੰ, ਆਪਾਂ ਵੀ ਕਹਿ ਦਿੰਦੇ ਹਾਂ ਜਵਾਕਾਂ ਨੂੰ ਵੀ ਤੁਸੀਂ ਬਾਹਰ ਚੱਲੋ।
ਬਾਹਰ ਚਲੋ।
ਠੀਕ ਹੈ, ਠੀਕ ਹੈ ਜੀ, ਜਾ ਵੜਦੇ ਹਾਂ।
ਅ
ਅਸੀਂ ਸਾਰਿਆਂ ਨੇ ਸਲਾਹ ਬਣਾਈ ਵੀ ਯਾਰ ਇਹਨਾਂ ਨੇ ਆਪਾਂ ਨੂੰ ਅੰਦਰ ਕਿਉਂ ਨਹੀਂ ਜਾਣ ਦਿੱਤਾ।
ਅ
ਨਾਲੇ ਅਸੀਂ ਉਹਨਾਂ ਨੂੰ ਗੁੱਸਾ ਵੀ ਹੋਏ ਵੀ ਬੁੜਿਆਂ ਨੂੰ ਬਾਹਰ ਆ ਕੇ ਬੋਲਦੇ ਜਿਵੇਂ ਜਵਾਕ ਉਵੇਂ ਵੀ ਕੀਤਾ ਹਨਾ।
ਉਹ ਬੱਚੇ
ਤੇ ਅਗਲੇ ਦਿਨ ਅਸੀਂ ਸਕੀਮ ਬਣਾ ਲਈ, ਯਾਰ ਇਲੈਕਸ਼ਨ ਚੱਲਦੇ ਆ, ਆਪਾਂ ਵੀ ਕਿਸੇ ਨੂੰ ਸੱਦੀਏ।
ਹਾਂ
ਆਂਦੇ ਯਾਰ ਆਪਾਂ ਕਿਹਨੂੰ ਸੱਦੀਏ?
ਹਾਂ
ਤੇ ਸਾਡਾ ਪਿਛੋਕੜ ਕਾਂਗਰਸੀ ਆ ਪਰਿਵਾਰ ਦਾ, ਤੇ ਮੈਂ ਕਿਹਾ ਯਾਰ ਬਰਾੜ ਸਾਹਿਬ ਨੂੰ ਸਾਦੇ ਆ।
ਹਾਂ ਹਾਂ, ਅਮਲੋ ਕਾਂਗਰਸ ਸੀ ਉਦੋਂ।
ਹਾਂ, ਤੇ ਅਸੀਂ ਛੋਟੇ ਛੋਟੇ ਸੀ ਤੇ ਅਸੀਂ ਸਲਾਹ ਬਣਾਈ ਜੁੰਡਲੀ ਨੇ ਵੀ ਯਾਰ ਉਹ ਆਪਣੇ ਕਹਿਣ ਤੇ ਆਜੂ,
ਕਾਂਗਰਸ ਸੀ। ਹਾਂ। ਅੱਛਾ। ਹਾਂ
ਵੀ ਯਾਰ ਆ ਜਾਣਗੇ ਆਪਣੇ ਕਹਿਣ ਤੇ।
ਹਾਂ
ਮੈਂ ਕਿਹਾ ਯਾਰ ਆਪਾਂ ਕਹੀਏ ਤਾਂ ਸਹੀ।
ਹਾਂ
ਅਸੀਂ ਉਹਨਾਂ ਨੂੰ ਕਿਹਾ, ਉਹ ਉਹਨਾਂ ਦੀ ਜਿਵੇਂ ਆਦਤ ਸੀ, ਓਏ ਤੁਸੀਂ ਇਕੱਠ ਕਰ ਲਓਗੇ
ਹਾਂ ਹਾਂ, ਕਿਉਂਕਿ ਲੀਡਰ ਨੂੰ ਅਕਸਰ ਹੀ ਹੁੰਦਾ ਵੀ ਘੱਟ ਪਤਾ ਆ ਆ
ਸਹੀ ਕਿਹਾ ਜੀ, ਉਹ ਵੀ ਇਹ ਜਵਾਕ ਜੇ ਕਿੱਧਰ ਆ ਗਿਆ ਨਾ। ਚਲੋ ਅਸੀਂ ਕਿਹਾ ਜੀ ਅਸੀਂ ਕਰਾਂਗੇ। ਚਲੋ ਉਹਨਾਂ ਨੇ ਬਹੁਤ ਹਿੰਮਤ ਕੀਤੀ, ਉਹਨਾਂ ਨੇ ਆਪਦੇ ਸਾਥੀਆਂ ਸੂਥੀਆਂ ਨੂੰ ਕਿਹਾ ਭਾਈ ਤੁਸੀਂ ਆਪਦਾ ਉੱਥੇ ਪ੍ਰੋਗਰਾਮ ਕਰੋ।
ਹਾਂ ਕਰੋ, ਹਾਂ ਹੂੰ,
ਉਹ ਗੁਰਦੁਆਰੇ ਸਾਨੂੰ ਪ੍ਰੋਗਰਾਮ ਨਾ ਕਰਨ ਦੇਣਾ, ਵੀ ਨਹੀਂ ਕਰਨ ਦੇਣਾ, ਇਹ ਰਾਜਨੀਤਿਕ ਪ੍ਰੋਗਰਾਮ ਆ।
ਅੱਛਾ। ਹਾਂ ਹਾਂ ਹਾਂ, ਸਹੀ ਹੈ।
ਅਸੀਂ ਕਿਹਾ ਵੀ ਕੱਲ੍ਹ ਵਾਲਾ ਕੀ ਸੀ, ਵੀ ਜਿਹੜਾ ਤੁਸੀਂ ਕੀਤਾ ਸੀ ਉਹ ਕੀ ਸੀ, ਅਸੀਂ ਤਾਂ ਬਾਈ ਕਰਾਂਗੇ।
ਹਾਂ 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 ਹਾਂ।
ਉਸ ਤੋਂ ਬਾਅਦ ਜਗਤਾਰ ਜੀ ਸਾਡੇ ਗੁਰਦੁਆਰਾ ਸਾਹਿਬ ਮਤਾ ਪਾਤਾ ਵੀ ਰਾਜਨੀਤਿਕ ਫੰਕਸ਼ਨ ਹੀ ਨਹੀਂ ਕਰਨਾ। ਉਹ ਹੋਇਆ, ਪਰ ਉਸ ਤੋਂ ਬਾਅਦ ਨਹੀਂ ਹੋਇਆ।
ਉਹ ਤੋਂ ਬਾਅਦ ਹੀ ਹੋਇਆ।
ਨਾ
ਮੈਂ ਤਾਂ ਅਵਤਾਰ ਬਰਾੜ ਸਾਹਿਬ ਤੋਂ ਬਾਅਦ ਉੱਥੇ ਨਹੀਂ ਕਰੋ।
ਨਾ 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 ਬਸ ਉਸ ਤੋਂ ਬਾਅਦ ਉੱਥੇ ਫੁੱਲ ਸਟਾਪ ਲੱਗ ਗਿਆ। ਤੇ ਬਰਾੜ ਸਾਹਿਬ ਜਾਂ ਅਸੀਂ ਨਾ, ਮੈਨੂੰ ਕਹਿੰਦੇ ਨਾ ਵੀ ਉਹ ਹੁਣ ਉਹ ਸਿਆਣੇ ਬੰਦੇ ਸੀ, ਉਹਨਾਂ ਨੇ ਆਪਦਾ ਤਿਲ ਫੁੱਲ ਕਰਕੇ ਦੇ ਫੰਡ ਦਿੱਤਾ ਸੀ।
ਹਾਂ ਹਾਂ
ਤੇ ਮੇਰੇ ਨਾਲ ਦੇ ਸਾਡੇ ਅਸੀਂ ਸਾਰਿਆਂ ਨੇ ਉਹ ਕਹਿੰਦੇ ਯਾਰ ਆਪਾਂ ਵੀ ਕੁਝ ਦੇਈਏ।
ਹਾਂ
ਉਹ ਮੈਂ ਕਿਹਾ ਯਾਰ ਦਿਓ ਨੰਬਰਦਾਰੀ ਆਪਾਂ ਕੀ ਦੇ ਦਿਆਂਗੇ, ਆਪਣੇ ਕੋਲੇ ਤਾਂ ਕੁਛ ਨਹੀਂ, ਘਰੋਂ ਤਾਂ ਮੰਗਦੇ ਆ।
ਹਾਂ ਹਾਂ
ਤੇ ਮੈਨੂੰ ਕਹਿੰਦੇ ਵੀ ਤੇਰੀ ਜੇਬ 'ਚ ਦੱਸ ਕਿੰਨੇ ਪੈਸੇ ਕੱਢ।
ਹਾਂ
ਮੇਰੇ ਕੋਲ ਹੁਣ ਵੀਹ ਰੁਪਈਏ ਕੀ ਪੰਦਰਾਂ ਰੁਪਈਏ ਇੰਨੇ ਕੀ ਹੁਣ ਘਰੋਂ ਇੱਥੇ ਉਦੋਂ ਹਜੇ ਵੀ ਨਹੀਂ, ਬਾਪੂ ਤਾਂ ਹਜੇ ਵੀ ਨਹੀਂ ਦਿੰਦੇ।
ਹਾਂ
ਉਹ ਆਂਦੇ ਤੁਸੀਂ ਕਰਨੇ ਆ, ਕਮਾ ਕੇ ਫੜਾਏ ਕਰੇ।
ਹਾਂ ਹਾਂ, ਤੁਸੀਂ ਕਰਦੇ ਆ।
ਮੇਰਾ ਬਾਪੂ ਤਾਂ ਅਕਸਰ ਹੀ ਕਹਿ ਹੁੰਦਾ ਸੀ, ਜੇ ਉਹਨੂੰ ਕਹਿਣਾ ਵੀ ਦੇ ਦਿੰਦਾ, ਕਹਿਣਾ ਕਦੇ ਕਮਾ ਕੇ ਫੜਾਏ ਆ, ਮੈਂ ਤੁਹਾਨੂੰ ਕਾਹਦੇ ਦੇ ਦਿਆਂ।
ਹਾਂ ਹਾਂ
ਤੇ ਚਲੋ ਬਾਈ ਅਸੀਂ ਸਾਰਿਆਂ ਨੇ ਇਕੱਠੇ ਕੀਤੇ, ਪਤਾ ਨਹੀਂ ਸਾਡੇ ਕੋਲੇ ਸੱਤ ਸੌ ਕੇ ਛੇ ਸੌ ਰੁਪਈਆ ਅਸੀਂ ਸਾਰੇ ਜਿੰਨੇ ਕੁ ਸੀਗੇ, ਤੇ ਅਸੀਂ ਲਿਫਾਫੇ 'ਚ ਪਾ ਕੇ ਤੇ ਬਰਾੜ ਸਾਹਿਬ ਨੂੰ ਦਿੱਤਾ।
ਹਾਂ ਹਾਂ ਹੂੰ ਅੱਛਾ।
ਤੇ ਇੱਕ ਸਾਡੇ ਚੋਂ ਘਰੋਂ ਲੋਈ ਲਿਆਇਆ, ਪਤਾ ਨਹੀਂ ਕਿਹੜਾ ਸੀ, ਅਸੀਂ ਭਾਈ ਉਹ ਵੀ ਦਿੱਤੀ।
ਹੂੰ ਹਾਂ, ਪੂਰਾ ਮਾਨ ਸਨਮਾਨ ਕੀਤਾ।
ਕੀਤਾ ਯਾਰ ਅਸੀਂ ਜਿੰਨੀ ਕੁ ਜੋਗੇ ਸੀ, ਸਾਨੂੰ ਇਉਂ ਸੀ ਵੀ ਸਾਨੂੰ ਇਹ ਬਾਬਿਆਂ ਬੁੜਿਆਂ ਨੇ ਕੱਲ ਅੰਕਲ ਹੋਰਾਂ ਨੇ ਅੰਦਰ ਨਹੀਂ ਵੜਨ ਦਿੱਤਾ, ਅੱਜ ਅਸੀਂ ਬਾਈ ਅਸੀਂ ਅੱਜ ਕਹੀਂ ਹੀ ਕਦੀ ਕਰ ਸਕਦੇ ਹਾਂ।
ਹਾਂ ਹਾਂ, ਵੀ ਦਿਖਾਉਣਾ ਇਹਨਾਂ ਨੂੰ ਦਿਖਾਉਣਾ ਵੀ ਅਸੀਂ ਹੈਗੇ। ਹਾਂ ਹਾਂ
ਤੇ ਉਹ ਚਲੋ ਹੋਇਆ ਨਿਬੜਿਆ। ਤੇ ਬਰਾੜ ਸਾਹਿਬ ਜਾਣ ਲੱਗੇ, ਮੈਨੂੰ ਗੱਡੀ 'ਚ ਨਾਲ ਪਾ ਕੇ ਲੈ ਗਏ।
ਹਾਂ,
ਉਹਨਾਂ ਨੇ ਕਿਹਾ ਵਾਹ ਇਹਨੂੰ ਲੈ ਚੱਲੀਏ।
ਕੋਈ ਚੰਗਾ ਇਹਦੇ ਵਰਗੇ। ਹਾਂ।
ਤੇ ਬਾਈ ਜਗਤਾਰ ਜੀ ਉਦੋਂ ਮਗਰੋਂ ਮੈਂ ਆਪਦੇ ਘਰੇ ਹੀ ਨਹੀਂ ਗਿਆ,
ਅੱਛਾ, ਉਹ ਪੱਕੇ ਹੋ ਗਏ ਬਰਾੜ ਸਾਹਿਬ ਨਾਲ।
ਆਪਾਂ ਉਹਨਾਂ ਦਾ ਘਰ ਆਪਦਾ ਘਰ ਬਣਾ ਲਿਆ।
ਹਾਂ
ਆ ਇੰਨੀ ਕੁ ਗੱਲਬਾਤ ਆ ਜਗਤਾਰ ਜੀ। ਪਰ ਉਹ ਸੱਜਣਾ ਨੇ ਵੀ ਮੈਂ ਉਹ ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਵੀ ਚੱਲੋ, ਉਹ ਕਹਿੰਦੇ ਤੂੰ ਚੱਲ ਅਸੀਂ ਆਉਣੇ ਤੇਰੇ ਮਗਰ।
ਹਾਂ ਹਾਂ
ਸਾਨੂੰ ਗਿਆ ਨੂੰ ਅਗਲੇ ਦਿਨ ਬਰਾੜ ਸਾਹਿਬ ਨੇ ਜਾਣਾ ਸੀ ਪਿੰਡਾਂ ਪੁੰਡਾਂ ਨੂੰ, ਸਾਨੂੰ ਬਰਾੜ ਸਾਹਿਬ ਨੇ ਪੈਸੇ ਦਿੱਤੇ,
ਹਾਂ ਹਾਂ
ਖਣੀ ਪੰਦਰਾਂ ਸੌ ਰੁਪਈਆ ਦਿੱਤਾ ਕਿ ਕਿੰਨੇ ਦਿੱਤੇ ਵੀ ਤੁਸੀਂ ਗੱਡੀ ਕਰਾਓ।
ਹਾਂ
ਤੇ ਅਸੀਂ ਕਿਹਾ ਵੀ ਯਾਰ ਆਪਣੀਆਂ ਕਿਹੜਾ ਉੱਥੇ ਵੋਟਾਂ ਹੈਗੀਆਂ, ਸਾਡੇ ਚੋਂ ਇੱਕ ਮੁੰਡਾ ਸਿਆਣਾ ਸੀ, ਉਹ ਕਹਿੰਦਾ ਯਾਰ ਆਪਾਂ ਕਰਾਂਗੇ ਕੀ, ਚੱਲ ਆਪਾਂ ਸਕੂਟਰਾਂ ਤੇ ਚੱਲ ਵੜਦੇ ਹਾਂ ਅੱਜ ਤਾਂ।
ਹੂੰ ਹਾਂ ਹੂੰ
ਅਸੀਂ ਸਕੂਟਰਾਂ ਤੇ ਜਾਂਦੇ ਰਹੇ, ਰਾਤ ਨੂੰ ਹਨੇਰਾ ਹੋ ਗਿਆ, ਬਰਾੜ ਸਾਹਿਬ ਕਹਿੰਦੇ ਤੁਸੀਂ ਗੱਡੀ ਨਹੀਂ ਲੈਂਦੀ। ਅਸੀਂ ਉਹ ਪੈਸੇ ਘਰੇ ਆ ਕੇ ਫਿਰ ਵੋਟ ਤੇ ਕਹਿੰਦੇ ਵੀ ਇਹ ਕੀ ਗੱਲ ਹੈ, ਗੱਡੀ ਨਹੀਂ ਲਈ।
ਹੂੰ
ਅਸੀਂ ਕਿਹਾ ਜੀ ਵੀ ਜਦੋਂ ਅਸੀਂ ਸਾਡੇ ਕੋਲੇ ਵੋਟ ਹੀ ਨਹੀਂ ਉੱਥੇ ਤੇ ਫਿਰ ਅਸੀਂ ਐਵੇਂ ਕੀ ਕਰਨੀ, ਅਸੀਂ ਤਾਂ ਊਂ ਅਸੀਂ ਤਾਂ ਊਂ ਤੁਰਨ ਫਿਰਨ ਵਾਲੇ, ਜੋ ਸਾਨੂੰ ਉਦੋਂ ਪਤਾ ਹੀ ਕੁਛ ਨਹੀਂ ਸੀ।
ਹਾਂ
ਇਹੋ ਜਿਹਾ ਸਾਡਾ ਜੀਵਨ ਸੀ। ਉਸ ਤੋਂ ਬਾਅਦ ਬਰਾੜ ਸਾਹਿਬ ਨੇ ਮੈਨੂੰ ਯੂਥ ਕਾਂਗਰਸ ਦੇ ਵਿੱਚ ਲਿਆਂਦਾ।
ਆਹ ਸਿਆਸਤ ਪੂਰੀ ਆ ਕੇ ਫਿਰ।
ਰਵਨੀਤ ਸਿੰਘ ਬਿੱਟੂ ਅੱਜ ਰੇਲ ਮੰਤਰੀ ਨੇ ਭਾਰਤ ਦੇ, ਉਹ ਯੂਥ ਕਾਂਗਰਸ ਦੇ ਪ੍ਰਧਾਨ ਬਣੇ, ਉਹਨਾਂ ਨੂੰ ਮੇਰੀ ਬਾਂਹ ਫੜਾਤੀ।
ਹਾਂ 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 ਚੱਲ ਚੱਲ।
ਉਦੋਂ ਬਾਅਦ ਚੱਲ ਸੋ ਚੱਲ, ਅੱਜ ਜੋ ਵੀ ਹੈ ਰਾਜਨੀਤੀ ਦੇ ਵਿੱਚ ਮੈਂ ਸਰਦਾਰ ਅਵਤਾਰ ਸਿੰਘ ਬਰਾੜ ਉਹਨਾਂ ਕਰਕੇ।
ਹਾਂ, ਪਰ ਇੱਕ ਨਾ ਇੱਕ ਨਾ ਤੁਹਾਡੇ ਬਾਰੇ ਇਹੀ ਕਹਿੰਦੇ ਆ ਵੀ ਇਹ ਬੋਲਦਾ ਬਹੁਤ ਆ, ਛੱਡਦਾ ਕਿਸੇ ਨੂੰ, ਭਲਾ ਆਪਦੀ ਸਰਕਾਰ ਹੋਵੇ, ਸਟੇਜਾਂ ਤੇ ਵੀ ਬੋਲ ਪੈਂਦੇ ਆ।
ਦੇਖੋ ਗੱਲ ਇਉਂ ਹੈ, ਬਿਲਕੁਲ ਦੇਖੋ ਗੱਲ ਇਉਂ ਹੈ ਜਗਤਾਰ ਜੀ, ਤੁਸੀਂ ਕਰਪਟ ਨਹੀਂ ਹੋਣੇ ਚਾਹੀਦੇ, ਤੁਹਾਡੀ ਛਵੀ ਸਾਫ਼ ਹੋਣੀ ਚਾਹੀਦੀ ਹੈ।
ਇਹ ਇਹ ਗੱਲ ਸੱਚੀ ਹੈ ਬਾਕੀ ਕਿ- ਕਿ- ਹਾਂ ਹਾਂ ਹੂੰ ਹਾਂ
ਯਾਰ ਬੋਲੋ ਸਟੇਜ ਤੇ, ਇਹਦਾ ਮਤਲਬ ਇਹ ਨਹੀਂ ਵੀ ਜੇ ਮੇਰੇ ਪਰਿਵਾਰ 'ਚ ਗਲਤ ਹੋ ਰਿਹਾ ਤੇ ਮੈਂ ਅੱਖਾਂ ਮੀਚ ਲਾਂ, ਤੇ ਤੇਰੇ ਪਰਿਵਾਰ 'ਚ ਗਲਤ ਹੋ ਰਿਹਾ ਤੇ ਮੈਂ ਗੱਲ ਛੱਡ।
ਹਾਂ। ਤੇ ਮ- ਆ- ਮੰਤਰੀ ਆਏ ਮੰਤਰੀ ਆਏ ਨੀ ਕਹਿੰਦੇ ਬੱਸ ਕਰ, ਹੌਲੀ ਬੋਲਿਆ ਕਰ, ਆਏ ਨਹੀਂ ਫਿਰ ਕਹਿੰਦੇ ਕਿ
ਬਥੇਰਾ ਕਹਿੰਦੇ, ਕਈ ਵਾਰ ਤਾਂ ਬੋਲਣ ਵੀ ਨਹੀਂ ਦਿੰਦੇ ਸਟੇਜ ਤੇ, ਉਹ ਕਹਿੰਦੇ ਛੱਡੋ ਖੜਾ ਇਹ ਤੋਂ ਕਰਾਉਣਾ, ਇਹਨੇ ਪਤਾ ਨਹੀਂ ਕੀ ਕਹਿਣਾ।
ਕੀ ਕਹਿਣਾ। ਸਹੀ ਹੈ,
ਕਹਿੰਦਾ ਸੱਚ ਆਖਾਂ ਤੇ ਭਾਂਬੜ ਮੱਚਦਾ, ਝੂਠ ਕਹਾਂ ਤਾਂ ਹੀ ਕੁਛ ਬਚਦਾ।
ਬਚਦਾ ਹੈ, ਤਾਂ ਹੀ ਬਚਦਾ। ਸਿਆਸਤ ਚ ਝੂਠ ਮਾਰਨੇ ਪੈਂਦੇ ਆ ਨਾ, ਉਹ ਤੋਂ ਬਿਨਾਂ ਨਹੀਂ ਚੱਲਦੀ ਸਿਆਸਤ।
ਬਿਲਕੁਲ ਬਿਲਕੁਲ ਨਹੀਂ ਚੱਲਦੀ, ਹਿੰਮਤ ਕਰਨੀ ਪੈਂਦੀ ਹੈ।
ਹੂੰ ਹਾਂ
ਕਹਿੰਦਾ ਕਹਿੰਦਾ ਕੀ ਕਹਿੰਦੇ, ਕਿਵੇਂ ਕਹਿੰਦੇ ਆ, ਕਹਿੰਦਾ ਬੇਹਿੰਮਤੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਆ ਸੀਨਾ ਪਾੜ ਕੇ ਪੱਥਰਾਂ ਦਾ।
ਹਾਂ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ, ਸੀਨਾ ਚੀਰ ਚੀਰ ਕੇ ਪੱਥਰਾਂ ਦਾ। ਬਿਲਕੁਲ ਬਿਲਕੁਲ।
ਅਸੀਂ ਉਹਨਾਂ ਚੋਂ ਐ ਵੀ ਜੇ ਕਿਤੇ ਪਾਰਟੀ ਦਾ ਹੁਕਮ ਆ ਗਿਆ ਤੇ ਗੁਰੂ ਕੀ ਢਾਬ ਪ੍ਰਕਾਸ਼ ਸਿੰਘ ਬਾਦਲ ਦਾ ਵੀ ਘਿਰਾਓ ਕੀਤਾ ਯਾਰ।
ਹਾਂ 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 ਇਹ ਮੈਨੂੰ ਇੱਕ ਗੱਲ ਯਾਦ ਆ ਬਈ, ਕਿਰਾਂ ਤੁਹਾਨੂੰ ਹੋਊਗਾ ਆਪਣੇ ਨਗਰ ਕੌਂਸਲ ਦੇ ਵਿੱਚ ਉਦੋਂ ਦਾ ਸਤੀਸ਼ ਪ੍ਰਧਾਨ ਬਣਿਆ ਸੀਗਾ, ਉਹ ਵਾਈਫ ਉਹਨਾਂ ਦੀ, ਤੇ ਉਸ ਸਮੇਂ ਬੜਾ ਲਾਠੀਚਾਰਜ ਹੋਇਆ ਸੀ ਤੇ ਤੁਹਾਡੀ ਅਹ, ਉਦੋਂ ਪੱਗ ਪੁੱਗ ਵੀ ਲਹਿ ਗਈ ਸੀਗੀ, ਬੜਾ ਹੋਇਆ ਸੀਗਾ ਉਦੋਂ।
ਹਾਂ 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 ਦੇਖੋ,
ਤੁਸੀਂ ਪਹਿਲਾਂ ਅਕਾਲੀ ਦਲ ਚ ਸੀ ਜਿਹੜਾ ਪੂਰੇ ਸਰਕਾਰ ਵੀ ਕਾਂਗਰਸ ਚੋਂ ਇੱਧਰ ਆਏ ਸੀ, ਅਕਾਲੀ ਦਲ ਚ ਆਏ ਸੀਗੇ।
ਹਾਂ ਅਕਾਲੀ ਦਲ ਚ ਗਏ ਸੀ, ਪਰ ਜਿਹੜਾ ਸਾਡਾ ਦਿਲ ਹੈ ਉਹ ਕਾਂਗਰਸ ਵਾਸਤੇ ਧੜਕਦਾ ਸੀ।
ਅਹ, ਅਹ, ਬੱਬੂ ਵੀ ਤਾਂ ਹੀ ਇੱਧਰ ਆ ਗਿਆ ਮਗਰੋਂ ਹਨਾ।
ਫਿਰ ਹੁਣ ਗੱਲ ਇਉਂ ਵੀ ਜਿੱਥੇ ਜਿੱਥੇ ਵੇਖੋ ਕਹਿੰਦੇ ਹੁੰਦੇ ਆ ਵੀ ਵੀ ਜਦੋਂ ਆਪਦੇ ਘਰੋਂ ਸਾਨੂੰ ਧੱਕਾ ਵੱਜਿਆ, ਕੈਪਟਨ ਅਮਰਿੰਦਰ ਸਿੰਘ ਜਿਹੜਾ ਅੱਜ ਆਪ ਜਿਹੜਾ ਅੱਜ ਆਪ ਬੀਜੇਪੀ 'ਚ ਫਿਰਦਾ, ਸਾਨੂੰ ਤੇ ਇਹਨੇ ਕੱਢਿਆ ਸੀ।
ਅਹ, ਅਹ, ਮੇਰੇ ਕੋਲ ਫੋਟੋ ਅੱਜ ਵੀ ਪਈ ਆ ਉਹ। ਹਾਂ ਹਾਂ
ਜਿੱਦੇ ਇਹ ਨਿਕਲ ਗਿਆ ਸੀ ਫਿਰ ਵਾਪਸ ਆ ਗਏ। ਵੀ ਜਦੋਂ ਕੋਈ ਤੁਹਾਡੇ ਘਰ ਤੇ ਕਬਜ਼ਾ ਕਰ ਲੇ, ਤੁਸੀਂ ਘਰੋਂ ਕੇਰਾਂ ਦਾ ਬਾਹਰ ਹੋਵੋਗੇ, ਜਿੱਦੇ ਤੁਹਾਡਾ ਦਾਅ ਲੱਗ ਗਿਆ ਉਹ ਘਰ ਚੋਂ ਨਿਕਲਣ ਦੀ ਦੇਰ ਸੀ, ਅਸੀਂ ਕੁੰਡਾ ਲਾਉਣ ਨਹੀਂ ਦਿੱਤਾ, ਉਦੋਂ ਅਸੀਂ ਅੰਦਰ ਵੜ ਗਏ ਵੀ ਸਾਡਾ ਘਰ ਆ ਬਾਈ, ਅਸੀਂ ਆ ਗਏ।
ਹਾਂ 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 ਅੰਦਰ ਵੜ ਗਏ। ਠੀਕ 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 ਹੈ।
ਠੀਕ ਹੈ, ਪਰ ਸਾਨੂੰ ਕਾਂਗਰਸ ਪਾਰਟੀ ਨੇ ਗਲ ਨਾਲ ਲਾਇਆ।
ਨਹੀਂ, ਇਹ ਇਹਦੇ ਹਾਂ
ਦੇਖੋ ਸਾਨੂੰ ਕਾਂਗਰਸ ਪਾਰਟੀ ਨੇ ਗਲ ਨਾਲ ਲਾਇਆ, ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਾਨੂੰ ਗਲ ਨਾਲ ਲਾਇਆ, ਮੈਨੂੰ ਓਬੀਸੀ ਦਾ ਪੰਜਾਬ ਦਾ ਵਾਈਸ ਪ੍ਰਧਾਨ ਬਣਾਇਆ, ਜ਼ਿਲ੍ਹਾ ਕਾਂਗਰਸ ਕਮੇਟੀ ਦਾ ਸਪੋਕਸਮੈਨ ਬਣਾਇਆ, ਜਿਹੜੀ ਹੈਗੀ ਆਪਣੀ ਪੰਚਾਇਤੀ ਰਾਜ ਸੰਗਠਨ ਦਾ ਜਨਰਲ ਸੈਕਟਰੀ ਬਣਾਇਆ।
ਹਾਂ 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 ਹਾਂ।
ਹੋਰ ਹੁਣ ਦੇਖੋ ਇਹ ਮਾਨ ਸਨਮਾਨ ਹੁੰਦਾ।
ਇਹਦੇ ਚ ਆਪਾਂ ਗੱਲ ਕਰੀਏ ਤਾਂ ਜ਼ਿੰਦਗੀ ਦੇ ਵਿੱਚ ਬੜੇ ਤਜਰਬੇ ਹੋ ਜਾਂਦੇ, ਪਰ ਤੁਹਾਡਾ ਕਿੰਨਾ ਕੁ ਤਜਰਬਾ ਰਿਹਾ? ਲੋਕਾਂ ਨਾਲ ਤਰ੍ਹਾਂ ਤਰ੍ਹਾਂ ਮਿਲੇ ਆ, ਲੀਡਰਾਂ ਨਾਲ ਮਿਲੇ ਆ, ਤਜਰਬਾ ਦੀ ਗੱਲ ਕਰੀਏ।
ਮੇਰਾ ਤਜਰਬਾ ਕਰਦਾ ਰਹਿਣਾ ਰੋ, ਜਿਵੇਂ ਤੂੰ ਕਹਿੰਦੇ ਜਾਂ ਮੈਂ ਤੂੰ ਲੋਕੀ ਕਹਿੰਦੇ ਤੂੰ ਬੋਲਦਾ ਬਹੁਤ, ਇਹ ਆਹੀ ਤਜਰਬਾ, ਖੱਟੀਆਂ ਮਿੱਠੀਆਂ ਯਾਦਾਂ, ਤਜਰਬਾ ਤਜਰਬਾ ਗੱਲ ਇਉਂ ਹੈ ਵੀ ਜਿੰਨਾ ਚਿਰ ਤਾਂ ਤੁਸੀਂ ਕਿਸੇ ਵਾਸਤੇ ਲੜੀ ਚੱਲੋ ਤਾਂ ਰਘਬੀਰ ਬਹੁਤ ਸਿਆਣਾ, ਸ਼ਾਬਾਸ਼, ਥਾਪੀ ਦਿੱਤੀ ਤੇ ਜਿਹਦੇ ਨਾਲ ਮਰਜ਼ੀ ਟਕਰਾ ਦਿਓ।
ਬਸ ਇਹੀ ਕੱਟਿਆ। ਅਹ, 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 ਅਹ,
ਤੇ ਜੇ ਰਘਬੀਰ ਕਹਦੇ ਵੀ ਚਾਰ ਕਰੋੜ ਵਾਲਾ ਮੇਰਾ ਵੀ ਇੰਨਾ ਗਾ, ਫਿਰ ਕਹਿਣਗੇ ਨਹੀਂ ਨਹੀਂ
ਅਹ, ਤੇ ਇਹਦੇ 'ਚ ਫਿਰ ਆਪਾਂ ਗੱਲ ਕਰੀਏ ਅਹ ਜ਼ਿੰਦਗੀ ਦੇ ਵਿੱਚ ਯਾਰੀਆਂ ਆ ਜਾਂਦੀਆਂ ਤੇ ਫਿਰ ਯਾਰੀਆਂ ਬਣੀਆਂ।
ਹਾਂ ਵੀ ਦੇਖੋ, ਜਿਹਦੇ ਨਾਲ ਵੀ ਲੱਗ ਗਈ, ਆਪਾਂ ਕੋਸ਼ਿਸ਼ ਕੀਤੀ ਹੈ ਲੱਗੀ ਰਹਿਣ ਦੇ।
ਹਾਂ ਹਾਂ ਸਾਡੀ ਸਾਡੀ ਜਿੱਥੇ ਲੱਗੀ ਆ ਤੇ ਲੱਗੀ ਰਹਿਣ। ਹਾਂ
ਜੇ ਮੇਰੀ ਗੱਲ ਦੇਖੋ, ਰਵਨੀਤ ਸਿੰਘ ਬਿੱਟੂ ਨਾਲ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਅੱਜ ਰਾਜ ਸਭਾ ਮੈਂਬਰ ਦੇ ਮੰਤਰੀ ਵੀ ਨੇ।
ਹਾਂ ਹਾਂ
ਅਵਤਾਰ ਸਿੰਘ ਬਰਾੜ ਨੇ ਉਹਦੇ ਨਾਲ ਮੇਰੀ ਯਾਰੀ ਪਵਾਈ ਸੀ, ਆਪਾਂ ਉਹਦੇ ਨਾਲ ਨਿਭਾਈ।
ਹੂੰ ਹਾਂ
ਉਹ ਛੱਡ ਕੇ ਬੀਜੇਪੀ ਚਲਿਆ ਗਿਆ, ਆਪਾਂ ਕਹਿੰਦੇ ਆਹ ਚਲਿਆ ਗਿਆ ਬੀਜੇਪੀ ਚ, ਬੀਜੇਪੀ ਨਾਲ ਕੋਈ ਰਿਸ਼ਤਾ ਨਹੀਂ।
ਯਾਰੀ ਵਾਲੀ ਅੱਜ ਵੀ ਭਲਾ ਬੀਜੇਪੀ 'ਚ ਹੈ। ਹਾਂ ਹਾਂ ਪਰ ਕਿਤੇ ਹਾਂ
ਜਿੱਦਾਂ ਤੈਨੂੰ ਪਰਸਨਲ ਲੋੜ ਹੋਈ, ਤੇਰਾ ਕੋਈ ਘਰੇਲੂ ਗੱਲ ਹੋਈ, ਤੇਰੇ ਨਾਲ ਹੈ।
ਹਾਂ
ਜੇ ਤੂੰ ਕਹਵੇਂ ਮੇਰੀ ਪਾਰਟੀ 'ਚ ਮੇਰੇ ਨਾਲ ਆ, ਉਹਨਾਂ ਸੱਜਣਾ ਅੱਜ ਆਈਏ ਨਾ ਕੱਲ ਤੂੰ ਆਈ।
ਨਹੀਂ, ਇੱਕ ਜਾਣੀ ਕਿ ਉਹਦੇ ਖਿਲਾਫ ਬਿਆਨ ਤੁਸੀਂ ਦੇ ਦਿੰਦੇ ਹੁੰਦੇ ਆ ਭਲਾ ਯਾਰ।
ਤੇ ਯਾਰ ਸਾਡੀ ਪਾਰਟੀ ਹੈ, ਅਸੀਂ ਆਪਣੀ ਪਾਰਟੀ ਵਾਸਤੇ ਕੰਮ ਕਰਨਾ, ਮੈਂ ਬੀਜੇਪੀ ਵਾਸਤੇ ਥੋੜੀ ਕੰਮ ਕਰੂਗਾ ਰਘਬੀਰ।
ਹਾਂ, ਪਾਰਟੀ ਤੌਰ ਤੇ ਨਾ। ਹਾਂ,
ਰਘਬੀਰ ਤਾਂ ਕਾਂਗਰਸ ਵਾਸਤੇ ਕੰਮ ਕਰੂਗਾ ਜਦੋਂ ਕਾਂਗਰਸ ਪਾਰਟੀ ਦਾ ਹਿੱਸਾ।
ਜੇ ਕੱਲ ਨੂੰ ਬੀਜੇਪੀ 'ਚ ਜਾਣਾ ਪੈ ਗਿਆ ਫਿਰ?
ਨਹੀਂ ਦੇਖੋ, ਪ੍ਰਮਾਤਮਾ ਇਹੋ ਜਿਹੀ ਨੌਬਤ ਨਾ ਲਿਆਵੇ।
ਹਾਂ, ਇੰਨੀ ਮਾੜੀ ਲੱਗਦੀ ਬੀਜੇਪੀ?
ਦੇਖੋ, ਬੀਜੇਪੀ ਮਾੜੀ ਨਹੀਂ ਲੱਗਦੀ, ਬੀਜੇਪੀ ਪੰਜਾਬ ਹਿਤੈਸ਼ੀ ਨਹੀਂ ਹੈ, ਕਿਸਾਨ ਹਿਤੈਸ਼ੀ ਨਹੀਂ ਹੈ।
ਹਾਂ ਹੂੰ ਹੂੰ
ਜਿੰਨੀਆਂ ਬੀਜੇਪੀ ਨੇ ਗੱਲਾਂ ਕੀਤੀਆਂ ਇੱਕ ਪੂਰੀ ਨਹੀਂ ਕੀਤੀ।
ਹੂੰ
ਦੋ ਕਰੋੜ ਨੌਕਰੀਆਂ ਦੀ ਗੱਲ, ਸਿਲੰਡਰ ਸਿਲੰਡਰ ਚਾਰ ਸੌ ਸਾਢੇ ਚਾਰ ਸੌ ਦਾ ਹੋਇਆ ਸੀ, ਸਿਲੰਡਰ ਸਿਰ ਤੇ ਜਾ ਕੇ ਰੌਲਾ ਪਾਉਂਦੇ ਸੀ, ਅੱਜ ਨੌ ਸੌ ਦਾ, ਕੋਈ ਨਹੀਂ ਬੋਲਦਾ।
ਹੂੰ ਹੂੰ
ਪੈਟਰੋਲ ਸੱਤਰ ਰੁਪਏ, ਪੈਟਰੋਲ ਸੱਠ ਪੈਂਹਠ ਰੁਪਈਏ ਹੋਏ ਤੇ ਰੌਲਾ ਪਾਉਂਦੇ ਸੀ, ਗੱਡੀਆਂ ਟੋਜਨਾ ਪਾ ਪਾ ਚਲਾਉਂਦੇ ਸੀ, ਅੱਜ ਸੌ ਰੁਪਈਏ ਹੈ, ਕੋਈ ਨਹੀਂ ਬੋਲਦਾ।
ਹੂੰ ਹਾਂ ਹੂੰ ਪਰ ਇੱਕ ਹੋਰ ਚੀਜ਼ ਵੇਖੀ ਆ, ਅਹ, ਤੁਸੀਂ ਚਾਹੇ ਕਾਂਗਰਸ ਪਾਰਟੀ ਦੇ ਵਿੱਚੋਂ ਪੰਜ ਫਰੀਦਕੋਟ ਦੇ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਹੀ ਸਾਥ ਦਿੰਦੇ ਹੋ, ਜਿਵੇਂ ਜਲ ਜੀਵਨ ਬਚਾਓ ਮੋਰਚਾ ਸੀ, ਇਹ ਚ ਲੱਗਿਆ ਤਿੰਨ ਸਾਲ ਹੋ ਗਏ ਸੀਗੇ ਸ਼ੁਰੂ ਜੁੜੇ ਆ, ਬਾਕੀ ਕਿਸਾਨ ਜਥੇਬੰਦੀਆਂ ਨਾਲ ਵੀ ਤੁਸੀਂ ਜੁੜੇ ਹੋਏ ਹੋ।
ਦੇਖੋ, ਜਿਹੜਾ ਜਲ ਜੀਵਨ ਬਚਾਓ ਮੋਰਚੇ ਦਾ ਜਿਹੜਾ ਸੰਘਰਸ਼ ਫਰੀਦਕੋਟ ਦੇ ਜਾਗਦੀ ਜ਼ਮੀਰ ਵਾਲੇ ਲੋਕਾਂ ਨੇ ਜਿੱਤਿਆ, ਜਲ ਜੀਵਨ ਬਚਾਓ ਮੋਰਚੇ ਦੀ ਨਿਗਰਾਨ ਕਮੇਟੀ ਵਿਚਾਰੀ ਜਿਹੜੀ ਧੰਨਤਾ ਦੇ ਯੋਗ ਆ, ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਦਿਨ ਰਾਤ ਡਿਊਟੀ ਦਿੱਤੀ ਹੈ।
ਹਾਂ ਹਾਂ ਬਿਲਕੁਲ। ਹਾਂ ਹੂੰ
ਤਿੰਨ ਸਾਲ ਦੇ ਸੰਘਰਸ਼ ਦੇ ਵਿੱਚ ਅਸੀਂ ਪੰਜਾਬੀਆਂ ਨੂੰ ਦੱਸਤਾ, ਸਾਡੇ ਮੋਰਚੇ ਨੇ, ਅਸੀਂ ਨਹੀਂ ਕੁਝ ਦੱਸਿਆ, ਸਾਡੇ ਫਰੀਦਕੋਟ ਦੇ ਲੋਕਾਂ ਨੇ।
ਹੂੰ ਹੂੰ ਹੂੰ
ਅਸੀਂ ਅਕਸਰ ਕਹਿੰਦੇ ਹੁੰਦੇ ਹਾਂ ਫਰੀਦਕੋਟੋਂ ਉੱਠਿਆ ਬਾਬ ਰੋਲਾ, ਇਹ ਦਿੱਲੀ ਜਾ ਕੇ ਰੁਕਦਾ।
ਹੂੰ ਨਹੀਂ, ਬਾਕੀ ਫਰੀਦਕੋਟ ਦੀ ਗੱਲ ਕਰੀਏ, ਜਿੰਨੇ ਵੀ ਸੰਘਰਸ਼ ਚੱਲੇ ਆ, ਮੇਰੇ ਹਿਸਾਬ ਨਾਲ ਸਰਕਾਰ ਹਲਾਈ ਹੈ।
ਇਹਨਾਂ ਨੇ ਕਦੀ ਕੋਈ ਨਹੀਂ ਹਾਰਿਆ, ਹਾਰੇ ਨਹੀਂ ਕੋਈ ਸੰਘਰਸ਼ ਵੀ, ਪਰ ਲੋਕ ਸਾਥ ਦਿੰਦੇ ਆ ਫਰੀਦਕੋਟ ਦੇ ਲੋਕਾਂ ਦਾ ਬੜਾ ਧੰਨਵਾਦ ਕਰਦੇ ਆ ਅਸੀਂ ਮੋਰਚੇ ਵੱਲੋਂ, ਜਲ ਜੀਵਨ ਬਚਾਓ ਮੋਰਚੇ ਵੱਲੋਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਆ।
ਹੂੰ ਸਰਕਾਰ ਵੀ ਹਲਾਈ ਹੈ। ਹੂੰ ਹੂੰ
ਪਰ ਹਾਂ, ਜੇ ਕਿਸਾਨ ਯੂਨੀਅਨ ਜਥੇਬੰਦੀਆਂ ਸਾਡੇ ਨਾਲ ਨਾ ਹੁੰਦੀਆਂ, ਅਸੀਂ ਫਿਰ ਵੀ ਹਾਰ ਜਾਂਦੇ।
ਹਾਂ, ਉਹ ਚਲੋ ਸਾਥ ਜ਼ਰੂਰੀ ਹੈ।
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਐਸਕੇਐਮ ਦਾ ਵੀ, ਜਿਨ੍ਹਾਂ ਨੇ ਮੋਗੇ ਤੋਂ ਅਨਾਉਂਸ ਕਰਤਾ ਵੀ ਅਸੀਂ ਨਾਲ।
ਹੂੰ ਨਾਲ ਚੱਲ ਜੂ।
ਤੇ ਜਿਹੜੇ ਸਾਡੇ ਲੋਕ ਸੀ ਉਹਨਾਂ ਨੇ ਸਾਡਾ ਇੰਨਾ ਕੁ ਸਾਥ ਦਿੱਤਾ, ਸਾਡਾ ਰੋਮ ਰੋਮ ਰਿਣੀ ਆ ਫਰੀਦਕੋਟ ਦੇ ਲੋਕਾਂ ਵਾਸਤੇ, ਫਰੀਦਕੋਟ ਦੀ ਸਾਧ ਸੰਗਤ ਵਾਸਤੇ ਵੀ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਔਰ ਅਸੀਂ ਆਪਣਾ ਪਾਣੀ ਬਚਾ ਸਕੇ।
ਇੱਕ ਆਪਾਂ ਉਹੀ ਗੱਲ ਕਰਦੇ ਆ, ਅਹ, ਅਕਸਰ ਹੀ ਹੁੰਦਾ, ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਪਾਰਟੀਆਂ ਜੁੜੇ ਆ ਤੇ ਆਪਾਂ ਨੂੰ ਹੁੰਦਾ ਵੀ ਆਹ ਉਹਦਾ ਮੈਨੂੰ ਮਿਲ ਜੇ, ਜਾਂ ਉਹਦੇ ਤੇ ਬੰਦਾ ਕੋਈ ਕੋਈ ਝੱਗੀ ਸਵਾ ਲੈਂਦਾ, ਜਾਂ ਉਹ ਤੇ ਉਹ ਕਹਿੰਦੇ ਹੋਇਆ ਵੀ ਝੱਗੀ ਝੁੱਗੀ ਸਵਾਈ ਹੋਵੇ ਤੇ ਉਹ ਗੱਲ ਨਾ ਬਣੀ ਹੋਵੇ ਮਗਰੋਂ।
ਕਰਦਾ ਕਰਦਾ ਨਹੀਂ ਨਹੀਂ, ਝੱਗੀ ਉਹੋ ਜਿਹੀ ਨੌਬਤ ਤਾਂ ਨਹੀਂ ਆਈ, ਕਿਉਂਕਿ ਰਾਮਗੜੀਆਂ ਦੇ ਜਵਾਕ ਆ, ਸਾਨੂੰ ਕਿਸੇ ਨੇ ਕੀ ਦੇਣਾ।
ਹਾਂ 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 ਅੱਛਾ।
ਗੱਲ ਇਹ ਹੋ ਨਾ, ਅਸੀਂ ਤਾਂ ਗੋਹਾ ਕੂੜਾ ਹੀ ਕਰਨਾ ਭਾਈ, ਜਾਂ ਤਾਂ ਟਿਕਟ ਮਿਲਣੀ ਹੈ ਜਨਰਲ ਭਾਈਚਾਰੇ ਨੂੰ ਤੇ ਜਾਂ ਮਿਲਣੀ ਐਸਸੀ ਨੂੰ, ਸਾਨੂੰ ਸਾਨੂੰ ਤਾਂ ਮਿਲਣੀ ਨਹੀਂ।
ਹਾਂ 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 ਹਾਂ। ਝਾਕ ਝਾਕ ਤਾਂ ਹੈਗੀ ਆ, ਝਾਕ ਜੀ ਤਾਂ ਹੁੰਦੀ ਆ।
ਝਾਕ ਹੁਣ ਕੀ ਕਰੀਏ?
ਹਾਂ
ਸਾਡੇ ਤਾਂ ਪਹਿਲੀ ਤਾਂ ਗੱਲ ਸਾਡੇ ਆਪਦੇ ਹੀ ਨਹੀਂ ਇਕੱਠੇ ਹੁੰਦੇ, ਸਾਨੂੰ ਕੋਈ ਜਿਹੜਾ ਮਰਜ਼ੀ ਬੋਲ ਜਾਂਦਾ। ਉਹ ਪਰਸੋਂ ਇਹਨਾਂ ਦਾ ਮਲੰਗ ਜਿਹਾ ਐਮਐਲਏ ਉੱਤੇ ਰਾਮਪੁਰੇ ਵਾਲਾ, ਉਹ ਇਹਨਾਂ ਦਾ ਤੇਸੇ ਨਾਲ ਦਿਮਾਗ ਘੜਿਆ ਜੀ, ਇਹਨਾਂ ਦੀ ਮੈਂ ਪੱਗ ਖਿਲਾਰ ਦੂੰ ਜੀ, ਮੈਂ ਉਹ ਕਰ ਦੂੰ, ਫਿਰ ਮਾਫੀਆਂ ਮੰਗਦੇ ਆ।
ਹਾਂ ਹਾਂ। ਫਿਰ ਮਾਫੀ।
ਤੇ ਫਿਰ ਸਾਡੇ ਜਥੇਬੰਦੀ ਉਹਨਾਂ ਨੂੰ ਕੀ ਕਵਾਂ?
ਹਾਂ,
ਮੈਥੋਂ ਮਾੜਾ ਸ਼ਬਦ ਨਿਕਲ ਗਿਆ ਮੂੰਹ ਚੋਂ। ਇਹ ਜਾ ਕੇ ਬੈਠੇ ਤੇ ਉਹ ਮਾਫੀ ਮੰਗੀ ਜਾਂਦਾ ਵੀ ਜੇ ਮੈਥੋਂ ਗਲਤੀ ਹੋਈ ਹੈ ਤਾਂ ਇਹਦਾ ਮਤਲਬ ਤਾਂ ਤੁਸੀਂ ਵੀ ਭਾਗੀਦਾਰ ਹੋ ਜਿਹੜੇ ਦਸ ਬੰਦੇ ਨਾਲ ਬੈਠੇ ਹੋ।
ਹੋ ਗਈ, ਹੋ ਗਈ, ਹਾਂ। ਹੂੰ। ਤੇ ਪਰ
ਇਹਨਾਂ ਦੇ ਤਾਂ ਇਹ ਜਿਹੜੇ ਹੁਣ ਐਮਐਲਏ ਇਹ, ਇਹਨਾਂ ਨੂੰ ਸ਼ਰਮ ਜਾ ਨਹੀਂ ਹੈਗੀ। ਤੇਸੇ ਨਾਲ ਤੇਰੇ ਪਿਓ ਨੇ ਕਦੇ ਮੰਜੀ ਵੀ ਠਗਾਈ ਹੋਵੇ, ਉਹ ਵੀ ਤਖਾਨ ਨੇ ਤੇਸੇ ਨਾਲ ਘੜੀ ਹੋਊ।
<laughs> ਸਹੀ ਹੈ, ਗਲਤ ਹੋ ਜਾਂਦਾ। ਤੇ ਆਪਾਂ ਇਹ ਪੋਡਕਾਸਟ ਦੇ ਵਿੱਚ, ਹਾਂ ਹੋ ਜਾਂਦੇ, ਪੋਡਕਾਸਟ 'ਚ ਆਪਾਂ ਗੱਲ ਕਰਦੇ ਆ ਵੀ ਅਹ, ਬੰਦੇ ਦਾ ਸੁਪਨਾ ਹੁੰਦਾ, ਸੁਪਨਾ ਤਾਂ ਸੁਪਨਾ ਸੁਪਨਾ ਸੀ ਨਾ ਵੀ ਮੈਂ ਜਾਂ ਐਮਐਲਏ ਬਣਾ ਜਾਂ ਮੇਰੇ ਕੋਲ ਆ ਹੋਵੇ, ਹਨਾ?
ਐਡੇ ਹੋਛੇ ਹੋ ਜਾਂਦੇ ਆ ਲੋਕ। ਸੁਪਨਾ ਸੁਪਨਾ ਤਾਂ ਆਉਂਦਾ, ਸੁਪਨਾ ਤਾਂ ਆਉਂਦਾ, ਹੁਣ ਪੂਰਾ ਨਹੀਂ ਹੁੰਦਾ ਉਹਨੂੰ ਫਿਰ ਕੀ ਕਰੀਏ?
ਹੈ ਕੀ ਸੁਪਨਾ ਰਘਬੀਰ ਸਿੰਘ ਦਾ ਕੀ ਸੁਪਨਾ ਹੈਗਾ?
ਸੁਪਨਾ ਤਾਂ ਹੈਗਾ, ਹੁਣ ਪੂਰਾ
ਹੈ ਪਤਾ ਤਾਂ ਲੱਗ ਗਿਆ ਨਾ ਲੋਕਾਂ ਨੂੰ ਐਮਐਲਏ ਦਾ ਸੁਪਨਾ ਅਹ, ਵੀ ਉਹ-
ਨਹੀਂ ਨਹੀਂ ਯਾਰ, ਮੇਰਾ ਵੀ ਜੀ ਕਰਦਾ ਐਮਐਲਏ ਬਣਾ ਯਾਰ, ਬੜਾ ਮੇਰਾ ਜੀ ਕਰਦਾ, ਪਰ ਮੈਨੂੰ ਇੰਨਾ ਪਤਾ ਮੈਨੂੰ ਕਿਸੇ ਨੇ ਨਗਰ ਕੌਂਸਲ ਦਾ ਪ੍ਰਧਾਨ ਨਹੀਂ ਬਣਾਉਣਾ।
ਨਹੀਂ ਬੱਤੀਆਂ ਘੁੰਮਣਗੀਆਂ ਮਾਰਨ
ਮੋਮਬੱਤੀਆਂ ਘੁੰਮਣ ਜਾਂ ਨਾ ਘੁੰਮਣ, ਪਰ ਮੈਨੂੰ ਨਾਲ ਇਹ ਵੀ ਪਤਾ ਵੀ ਮੈਨੂੰ ਕਿਸੇ ਨਗਰ ਕੌਂਸਲ ਦਾ ਪ੍ਰਧਾਨ ਨਹੀਂ, ਐਮਸੀ ਨਹੀਂ ਬਣ ਦਿੰਦੇ ਅਗਲਿਆਂ ਦੇ, ਇਹਨੂੰ ਇਹ ਗਾਂਹ ਨੂੰ ਚੱਲਦਾ, ਇਹਨੂੰ ਬਿਹਾਰ ਘੁੰਮਣ।
ਜਦ ਕਿ ਉਹ ਐਮਸੀ ਤੁਹਾਡੀ ਪਤਨੀ ਰਹੀ, ਤੁਸੀਂ ਤੁਸੀਂ ਨਹੀਂ ਰਹੇ ਐਮਸੀ, ਪਰ ਵੱਜਦੇ ਤਾਂ ਰਘਬੀਰ ਐਮਸੀ ਵੱਜਦਾ,
ਨਹੀਂ ਨਹੀਂ, ਉਹ ਹੀ ਰਹੇ ਨੇ। ਉਹ ਤਾਂ ਉਹ ਨਾ ਨਾ ਜਿੰਨਾ ਚਿਰ ਮਰਦੇ ਨਹੀਂ ਉਹਨਾਂ ਚਿਰ ਲੱਗਿਆ ਹੀ ਰਹਿਣਾ।
ਮੋਹਰ ਚੱਲਦੀ ਹੈ, ਮੋਹਰ ਚੱਲਦੀ ਰਹੀ।
ਦੇਖੋ ਜਗਤਾਰ ਜੀ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਘਾਟਾ ਹੀ ਖਾਧਾ, ਪਰ ਆਪਣਾ ਅਸੂਲ ਰਿਹਾ ਅੱਜ ਤੱਕ, ਜਿਹਦੇ ਘਰੋਂ ਪਾਣੀ ਦਾ ਗਲਾਸ ਪੀ ਲਿਆ ਨਾ, ਉਹਨੂੰ ਕਹਿਣਾ ਸੱਜਣਾ ਕਿਤੇ ਲੋੜ ਪਈ ਤੇਰਾ ਮੋੜੂੰਗਾ।
ਹੂੰ। ਹਾਂ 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 ਹਾਂ, ਮੋੜੂਗਾ।
ਜੇ ਕਿਸੇ ਦੋਸਤ ਦੇ ਘਰੇ ਚਲਿਆ ਗਿਆ ਨਾ ਤੇ ਉਹਨਾਂ ਨੇ ਕਿਹਾ ਵੀ ਉਹ ਘਰੇ ਹੈ ਨਹੀਂ, ਤੇ ਜੇ ਮੈਨੂੰ ਉਹਨਾਂ ਦੀ ਵਾਈਫ ਨੇ ਜਾਂ ਉਹਨਾਂ ਦੀ ਮਾਤਾ ਜੀ ਨੇ ਜਾਂ ਭੈਣ ਨੇ ਕਹਿਤਾ ਵੀ ਬਾਈ ਜੀ ਅੰਦਰ ਬਹਿ ਜਾਓ, ਤੇ ਮੇਰਾ ਅਸੂਲ ਹੈ ਮੈਂ ਨਾ ਮੈਂ ਨਹੀਂ ਮੋੜ ਤੇ ਖੜ ਕੇ ਇੰਤਜ਼ਾਰ ਕਰਦਾ, ਮੈਂ ਘਰੇ ਨਹੀਂ।
ਹਾਂ ਹਾਂ ਹਾਂ, ਹਰ ਗੱਲ ਆ ਕਾਫੀ ਚੀਜ਼ਾਂ ਜ਼ਿੰਦਗੀ 'ਚ ਇਹ ਆ ਜਾਂਦੀਆਂ ਨਾ ਵੀ ਮੈਂ, ਕਿਉਂਕਿ ਉਹੀ ਗੱਲ ਆਪਾਂ ਯਾਰੀ ਦੀ ਗੱਲ ਕੀਤੀ ਵੀ ਯਾਰ ਇੱਕ ਦੋ ਹੀ ਹੋਣ ਵਧੀਆ ਹੋਣ ਚੰਗਾ ਰਹਿੰਦਾ ਨਾ ਵੀ ਚਲੋ ਸ- ਹਾਂ ਵੀ ਇੱਕ ਹਾਂ ਹਾਂ
ਹਾਂ ਬਿਲਕੁਲ, ਹਾਂ ਬਿਲਕੁਲ, ਯਾਰ ਬਾਹਲੇ ਨਹੀਂ, ਇੱਕ ਦੋ ਹੀ ਹੋਣ, ਪਰ ਹੁਣ ਉਹ ਵੀ ਜਿਹੜੇ ਖੜਨ ਵਾਲੇ ਹੋਣ, ਵੀ ਇਹ ਨਾ ਹੋਣ ਵੀ ਤੁਹਾਨੂੰ ਆਉਂਦਿਆਂ ਨੂੰ ਵੇਖ ਕੇ ਤੇ ਮੱਥੇ 'ਤੇ ਤਿਉੜੀਆਂ ਪੈ ਜਾਣ ਵੀ ਯਾਰ ਆਹ ਕਿੱਥੋਂ ਆ ਗਿਆ, ਖੁਸ਼ ਹੋ ਜਾਣ ਵੇਖ ਕੇ ਵੀ ਸਾਡਾ ਯਾਰ ਆ ਗਿਆ।
ਆ ਕਿੱਥੋਂ ਆ ਗਿਆ। ਤੇ ਬਾਈ ਉਹ, ਅਹ, ਗੱਲ ਕਰਦੇ ਪਿਛਲੀ ਵਾਰ ਰਹਿ ਗਈ ਸੀ ਆਪਣੀ, ਅਹ, ਪਿੱਛੇ ਵਿਦੇਸ਼ ਜਾਣ ਦਾ ਤੁਹਾਨੂੰ ਮੌਕਾ ਮਿਲਿਆ ਹਨਾ, ਤੇ ਕਿਵੇਂ ਰਿਹਾ ਵੀ ਉੱਥੇ ਫਿਰ, ਅਹ, ਇੱਥੋਂ ਵਾਲੀ ਗੱਲ ਲੱਗੀ ਕਿ ਵੀ ਅਸੀਂ ਐਮਸੀ ਆ ਉੱਥੇ ਰਹੇ ਐਵੇਂ ਕੰਮ ਕੀਤਾ ਉਵੇਂ ਜਾਂ ਕਿਵੇਂ ਉੱਥੇ ਫਿਰ?
ਹਾਂ, ਉੱਥੇ ਮੈਂ ਤੁਹਾਨੂੰ ਇੱਕ ਗੱਲ ਸੁਣਾਵਾਂ।
ਅਹ,
ਅਸੀਂ ਇੱਕ ਦਿਨ ਚੌਂਕ ਦੇ ਵਿੱਚ ਉੱਥੇ ਲੋਕ ਇਕੱਠੇ ਹੋ ਜਾਂਦੇ ਆ, ਉੱਥੇ ਬਜ਼ੁਰਗ ਵੀ ਖੜੇ, ਮੈਂ ਵੀ ਜਾ ਵੜਿਆ।
ਹਾਂ ਹਾਂ
ਮੈਂ ਤਾਂ ਜਾਣਾ ਸੀ ਆਪਦੇ ਕੰਮ ਤੇ, ਮੈਂ ਵੀ ਖੜ ਗਿਆ ਪਹਿਲਾਂ ਜਾ ਕੇ।
ਹਾਂ
ਉੱਥੇ ਇੱਕ ਇੱਧਰ ਦਾ ਕੋਈ ਇੰਸਪੈਕਟਰ ਗਿਆ ਸੀ, ਮੈਂ ਉਹਦੇ ਯਾਰ ਨਾਂ ਭੁੱਲ ਗਿਆ, ਕਿੱਧਰ ਇੱਧਰ ਸ਼ਾਇਦ ਇੱਧਰ ਗੁਰਦਾਸਪੁਰ ਸਾਈਡ ਤੋਂ ਸੀ ਕੋਈ।
ਹਾਂ ਹਾਂ
ਤੇ ਅਸੀਂ ਉਹਨਾਂ ਨਾਲ ਉੱਥੇ ਹੱਸਣ ਲੱਗ ਪਏ, ਤੇ ਮੈਂ ਪੁੱਛਿਆ ਜੀ ਤੁਸੀਂ ਕਿਵੇਂ ਆ ਗਏ?
ਹਾਂ ਹਾਂ
ਕਹਿੰਦਾ ਯਾਰ ਮੇਰਾ ਮੁੰਡਾ ਡਾਕਟਰ ਹੈ, ਉਹ ਆ ਗਿਆ, ਉਹਦੇ ਨਾਲ ਆਉਣਾ ਪਿਆ।
ਹਾਂ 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 ਹਾਂ
ਮੈਂ ਕਿਹਾ ਯਾਰ ਮੈਨੂੰ ਤਾਂ ਸਿਆਣਾ ਨਹੀਂ ਲੱਗਿਆ, ਤੇ ਡਾਕਟਰ ਵੀ ਇੱਥੇ ਆ ਗਿਆ ਤਾਂ ਡਾਕਟਰ ਤਾਂ ਉੱਥੇ ਸੁੱਖ ਨਾਲ ਵਧੀਆ ਕਮਾਈ ਆ, ਤੇ ਤੇ ਤੁਸੀਂ ਕਹਿੰਦਾ ਯਾਰ, ਮੈਂ ਕਿਹਾ ਜੀ ਤੁਸੀਂ, ਕਹਿੰਦਾ ਮੈਂ ਪੰਜਾਬ ਪੁਲਿਸ ਚ ਇੰਸਪੈਕਟਰ ਸੀ।
ਹਾਂ
ਤੇ ਮੈਂ ਉਹ ਛੇੜਿਆ, ਮੈਂ ਕਿਹਾ ਜੀ ਤੁਹਾਡੀ ਤਾਂ ਤਨਖਾਹ ਵੀ ਚਾਲੀ ਪੈਂਤੀ ਚਾਲੀ ਹਜ਼ਾਰ ਰੁਪਈਆ ਹੁੰਦੀ ਹੈ, ਵੈਸੇ ਹੀ ਕਹਿਤਾ।
ਹੂੰ ਹੂੰ ਅਸੀਂ
ਕਹਿੰਦਾ ਨਹੀਂ ਨਹੀਂ ਅੱਸੀ ਹਜ਼ਾਰ ਰੁਪਈਆ ਸੀ। ਤੇ ਮੈਂ ਕਿਹਾ ਜੀ ਤੁਸੀਂ ਇੱਥੇ ਫਿਰ ਕਾਹਤੋਂ ਆ ਗਏ?
ਹਾਂ
ਬਸ ਕਹਿੰਦਾ ਜਵਾਕਾਂ ਨਾਲ ਆਉਣਾ ਪੈ ਗਿਆ। ਤੇ ਮੈਂ ਕਿਹਾ ਜੀ ਫਿਰ ਆਓ ਕੰਮ ਤੇ ਲੈ ਚੱਲ ਗਏ। ਹੁਣ ਯਾਰ ਕੰਮ ਕਰਕੇ ਕੀ ਕਰਨਾ? ਮੈਂ ਕਿਹਾ ਜੀ ਫਿਰ ਇਉਂ ਕਰਦੇ ਆ ਕੋਈ, ਤੂੰ ਕਹਿੰਦਾ ਯਾਰ ਇਹ ਕਿਹੜੇ ਕੰਮਾਂ ਚੋਂ ਕੰਮ ਆ।
ਹਾਂ
ਮੈਂ ਕਿਹਾ ਜੀ ਤੁਹਾਡੇ ਤੁਹਾਡੇ ਲੈਵਲ ਦਾ ਕੰਮ ਹੈਗਾ।
ਹਾਂ।
ਕਹਿੰਦੇ ਕੀ? ਮੈਂ ਕਿਹਾ ਆਪਾਂ ਤਿੰਨ ਚਾਰ ਜਣੇ ਹੈਗੇ ਹੀ ਆ, ਇੱਥੋਂ ਡੰਡਾ ਤੋੜ ਲੈਂਦੇ, ਨਾਕਾ ਹੀ ਲਾ ਲਈਏ।
ਕੈਨੇਡਾ ਚ ਕਿੰਨੇ ਰੱਖ ਲਾ ਲਈਏ।
ਮੈਂ ਕਿਹਾ ਆਪਾਂ ਤੇ ਨਾਕਾ ਹੀ ਲਾ ਲਈਏ, ਉਹਨੇ ਕਹਿੰਦਾ ਬਣਾ ਹੀ ਲਵਾਂਗੇ।
ਹਾਂ ਹਾਂ।
ਮੈਨੂੰ ਕਹਿੰਦਾ ਯਾਰ ਤੂੰ ਅੰਦਰ ਕਰਾਏਗਾ। ਕਈ ਵਾਰੀ ਇਹ ਵੀ ਹੋ ਜਾਂਦਾ, ਮੈਂ ਕਿਹਾ ਯਾਰ ਆਪਾਂ ਨਾਕਾ ਲਾ ਲਈਏ।
ਸਹੀ ਹੈ, ਚਲੋ। ਹਾਂ, ਚਲੋ ਆਪਾਂ ਹਾਂ
ਸੋ ਇਸ ਤਰ੍ਹਾਂ ਹੈ, ਇਹ ਗੱਲਾਂ ਜਿਹੜੀਆਂ ਤੁਹਾਡੀਆਂ ਹੈਗੀਆਂ ਦਿਲ ਲਵਾਉਣ ਵਾਸਤੇ।
ਹਾਂ ਜ਼ਿੰਦਗੀ ਹਾਂ ਤਜਰਬਾ।
ਕੈਨੇਡਾ ਦੇ ਵਿੱਚ ਵੀ ਗਏ, ਉੱਥੇ ਮਾਹੌਲ ਵੇਖਿਆ, ਪਰ ਜੋ ਜਗਤਾਰ ਜੀ ਤੁਹਾਡਾ ਇੱਥੇ ਹੈ, ਜੋ ਸੁੱਖ ਛੱਜੂ ਦੇ ਚੁਬਾਰੇ ਬਲਖ ਨਾ ਬੁਖਾਰੀ, ਉਹ ਕਿਤੇ ਨਹੀਂ।
ਹਾਂ ਹਾਂ ਪੰਜਾਬ ਚ ਹੂੰ
ਇੱਥੇ ਤੁਸੀਂ ਬੈਠੇ ਹੋ, ਤੁਹਾਨੂੰ ਟੈਨਸ਼ਨ ਕੋਈ ਨਹੀਂ। ਉਹ ਇੱਥੇ ਤੁਸੀਂ ਪੰਜਾਹ ਬੰਦਿਆਂ ਨੂੰ ਹੱਥ ਚੱਕੋਗੇ, ਪੰਜਾਹ ਤੁਹਾਨੂੰ ਚੱਕ ਕੇ ਜਾਣਗੇ।
ਚੁੱਕਦੇ।
ਉੱਥੇ ਇਹੀ ਵੇਖੀ ਜਾਂਦੇ ਸਾਨੂੰ ਕੋਈ ਸਤਿ ਸ੍ਰੀ ਅਕਾਲ ਬੁਲਾਉਂਦਾ।
ਪਰ ਉਹੀ ਨਾ, ਇਹ ਟੌਰ ਹੁੰਦਾ ਨਾ ਬੰਦੇ ਨੂੰ ਬੁਲਾ ਲੇ ਉਦੋਂ ਵੀ ਆ ਵੀ
ਹਾਂ, ਉੱਥੇ ਨਹੀਂ ਨਾ ਨਾ ਜਗਤਾਰ ਜੀ, ਉੱਥੇ ਸਾਹਿਬ ਕੋਈ ਕਿਸੇ ਨੂੰ ਨਹੀਂ ਬੁਲਾਉਂਦਾ।
ਉਹ ਤੇ ਤੌਣ ਵੀ।
ਉੱਥੇ ਮਾਵਾਂ ਨਹੀਂ ਸਿਆਂਦੀਆਂ ਪੁੱਤਾਂ ਨੂੰ, ਬਜ਼ੁਰਗ ਪਾਰਕਾਂ 'ਚ ਬੈਠੇ ਆ, ਟਾਈਮ ਪਾਸ ਕਰਦੇ ਆ ਆਪਦਾ।
ਹੂੰ ਹੂੰ ਜਿਹੜੇ ਪੰਜਾਬ ਵਰਗੀ ਮਾਹੌਲ ਕਿਤੇ ਨਹੀਂ ਮਿਲਦਾ ਨਾ।
ਨਾ ਨਾ ਪੰਜਾਬ ਵਰਗਾ ਮਾਹੌਲ ਕਿਤੇ ਨਹੀਂ ਹੈਗਾ।
ਹੂੰ
ਰੌਲਾ ਜਿੱਥੇ ਆ ਕੇ ਗੱਲ ਖੜਦੀ ਹੈ ਜਗਤਾਰ ਜੀ, ਗੱਲ ਇਹ ਹੈ ਵੀ ਇੱਥੇ ਪਰਿਵਾਰ ਦਾ ਇੱਕ ਬੰਦਾ ਕੰਮ ਕਰਦਾ ਤੇ ਬਾਕੀ ਦੇ ਮੈਂਬਰ ਖਾਣ ਵਾਲੇ।
ਹਾਂ ਖਾਣ ਵਾਲੇ ਆ।
ਉੱਥੇ ਜਿੰਨੇ ਮੈਂਬਰ ਆ ਸਾਰੇ ਕੰਮ ਕਰਦੇ, ਤਾਂ ਹੀ ਸਾਰਿਆਂ ਕੋਲੇ ਗੱਡੀਆਂ।
ਹਾਂ
ਮੰਨ ਲਓ ਤੁਸੀਂ ਹਜ਼ਾਰ ਰੁਪਇਆ ਰੋਜ਼ ਕਮਾਉਣੇ ਆ, ਤੂੰ ਜੇ ਰੋਜ਼ ਕਮਾਏ ਮੈਂ ਹਜ਼ਾਰ ਖਾ ਜਾਊਂਗਾ, ਦੋ ਦਿਨ ਖਾਏਗਾ, ਤਿੰਨ ਦਿਨ ਖਾਏਗਾ, ਚਾਰ ਦਿਨ ਖਾਏਗਾ, ਅਖੀਰੀ ਹਟ ਜੇ ਤੇਰੇ ਕੋਲੇ ਪੈਸੇ ਜੁੜਨ ਲੱਗ ਜਾਣਗੇ, ਕਿਉਂਕਿ ਤੂੰ ਕਿਹੜਾ ਕਿਸੇ ਨੂੰ ਦੇਣੇ ਆ।
ਹਾਂ ਅਰਜਨ। ਹੂੰ
ਤੂੰ ਆਪਦੇ ਕਮਰੇ ਦਾ ਰੈਂਟ ਦੇਣਾ, ਆਪਦੇ ਜੋਗੀ ਗਰੋਸਰੀ ਲਿਆਉਣੀ ਹੈ, ਤੇ ਜੇ ਪੰਜੇ ਬੰਦੇ ਮਿਲ ਕੇ ਗਰੋਸਰੀ ਲਿਆਉਣਗੇ ਤੇ ਪੈਸੇ ਬਚਣੇ ਸ਼ੁਰੂ ਹੋ ਜਾਣਗੇ।
ਸਹੀ ਹੈ। ਹਾਂ ਹੂੰ
ਪੰਜੇ ਕੰਮ ਕਰਦੇ ਹੋਣਗੇ। ਜਦੋਂ ਕੰਮ ਹੀ ਇੱਕ ਬੰਦੇ ਨੇ ਕਰਨਾ, ਦੂਜੇ ਨੇ ਤਾਂ ਮੇਰੇ ਅੱਗੇ ਚਿੱਟਾ ਕੁੜਤਾ ਪਜਾਮਾ ਪਾ ਕੇ ਰਹਿਣਾ। ਤੇ ਫਿਰ ਜਗਤਾਰ ਜੀ ਵੇਖੋ, ਫਿਰ ਅਸੀਂ ਸਾਨੂੰ ਸਾਰੀਆਂ ਮਾਰਾਂ ਹੀ ਝੱਲਣੀਆਂ ਪੈਣਗੀਆਂ।
ਹੂੰ। ਚਲੋ ਰਘਵੀਰ ਜੀ, ਬਹੁਤ ਬਹੁਤ ਧੰਨਵਾਦ ਆਪਣੀ ਜ਼ਿੰਦਗੀ ਦੇ ਤਜਰਬੇ ਸਾਂਝਣ ਲਈ।
ਸ਼ੁਕਰੀਆ ਤੁਹਾਡਾ।
ਅਸੀਂ ਆਸ ਕਰਦੇ ਹਾਂ ਵੀ ਤੁਸੀਂ ਐਮਐਲਏ ਬਣੋ ਤੇ ਤੁਹਾਡੇ ਨਾਲ ਫਿਰ ਅਸੀਂ ਪੋਡਕਾਸਟ ਕਰੀਏ। ਸੋ
ਇਹ ਤਾਂ ਗੱਲ ਹੈ, ਉਹਦੇ ਕਹਿਣਾ ਗੱਲਾਂ
ਯਾਰ ਆਪਾਂ ਫੀਲਿੰਗ ਤਾਂ ਲੈ ਸਕਦੇ ਹਾਂ।
ਆ ਫੀਲਿੰਗ ਹੈ ਤਾਂ ਪਰ ਹੁਣ ਉਹ ਨਾ ਗੱਲ ਵੀ ਕਿਸੇ ਤੋਂ ਗਿੱਟੇ ਨਾ ਨਾ ਕਟਾ ਪਈਏ ਫੀਲਿੰਗਾਂ ਲੈਂਦੇ ਲੈਂਦੇ, ਵੀ ਅਗਲਾ ਆਖੇ ਵੀ ਇਹਦੀ ਛਾਂਗ ਨਾ ਟਾਈਮ ਨਾਲ ਹੀ।
ਸਹੀ ਸਹੀ ਹੈ, ਸਹੀ ਹੈ।
ਨਹੀਂ ਤੇ ਸਾਡੇ ਵਾਲੇ ਲੀਡਰਾਂ ਨੂੰ ਵੱਡਿਆਂ ਨੂੰ ਪਤਾ ਲੱਗ ਗਿਆ, ਉਹ ਕਹਿਣਗੇ ਪਹਿਲਾਂ ਦੇਸੇ ਨੂੰ ਬਣਾ ਲਈਏ।
ਅਹ,
ਸਾਡਾ ਜ਼ਿਲ੍ਹਾ ਪ੍ਰਧਾਨ ਤਾਂ ਕਹਿੰਦਾ ਨਾ ਬਈ ਮੈਂ ਤਾਂ ਨਹੀਂ ਬਣਨਾ, ਤੇ ਤੈਨੂੰ ਮੈਂ ਦੱਸਦਾ ਵੀ ਮੇਰਾ ਜੀ ਤਾਂ ਕਰਦਾ ਬਾਈ, ਪਰ ਮੈਨੂੰ ਇਹਨਾਂ ਨੇ ਐਮਸੀ ਵੀ ਨਹੀਂ ਬਣਨ ਦੇਣਾ।
ਅਹ, ਸੋ ਇਹ ਸਨ ਰਘਵੀਰ ਸਿੰਘ। ਅੱਜ ਦੇ ਪੋਡਕਾਸਟ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਬਾਰੇ ਤੇ ਜ਼ਿੰਦਗੀ ਤਜਰਬਿਆਂ ਬਾਰੇ ਤੁਹਾਡੇ ਨਾਲ ਖੱਟੀਆਂ ਮਿੱਠੀਆਂ ਯਾਦਾਂ ਸਾਂਝੀਆਂ ਕੀਤੀਆਂ। ਅਸੀਂ ਹੁਣ ਸਟਾਰਟਿੰਗ ਕੀਤੀ ਹੈ, ਇਹਨੂੰ ਅੱਗੇ ਕੰਟੀਨਿਊ ਰੱਖਾਂਗੇ। ਤੁਸੀਂ ਵੀ ਜੇਕਰ ਸਾਡੇ khabarnama ਦੇ ਪੋਡਕਾਸਟ ਵਿੱਚ ਆਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡਾ ਪੋਡਕਾਸਟ ਕਰਾਂਗੇ, ਤੁਹਾਡੀਆਂ ਜੋ ਤਜਰਬੇ ਜ਼ਿੰਦਗੀ ਦੇ, ਤੁਹਾਡੇ ਜ਼ਿੰਦਗੀ ਬਾਰੇ ਲੋਕਾਂ ਤੱਕ ਜਿਹੜਾ ਜ਼ਰੂਰ ਲਿਆਵਾਂਗੇ। ਧੰਨਵਾਦ ਦੋਸਤੋ।